ਲੋਕਾਂ ਦੇ ਅੱਡੇ ਸਜੇ ਹੋਏ ਆ, ਬਹੁਤ ਵਧੀਆ। ਲੋਕੀ ਬੜੀ ਦੂਰੋਂ ਦੂਰੋਂ ਆਉਂਦੇ ਨੇ, ਜਗਰਾਉਂ ਤੋਂ ਆਉਂਦੇ, ਮੁੱਲਾਂਪੁਰ ਤੋਂ ਆਉਂਦੇ ਨੇ, ਬੜੀ ਦੂਰੋਂ ਆਉਂਦੇ ਆ ਸ਼ੋਪਿੰਗ ਕਰਨ ਵਾਸਤੇ।
ਆ ਤੁਸੀਂ ਦੇਖੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਕੱਲੇ ਕੱਲਾ ਇਹ ਫੁੱਲ ਹੈ, ਇਹਨੂੰ ਪਿਰੋਇਆ ਗਿਆ ਹੈ।
ਜੋ ਰੌਣਕ ਜਵਾਹਰ ਨਗਰ 'ਚ ਦੇਖਣ ਨੂੰ ਮਿਲਦੀ ਹੈ, ਮੈਨੂੰ ਨਹੀਂ ਲੱਗਦਾ ਪੂਰੇ ਸ਼ਹਿਰ ਦੇ ਵਿੱਚ ਕਿਸੇ ਬਾਜ਼ਾਰ 'ਚ ਦੇਖਣ ਨੂੰ ਮਿਲਦੀ ਹੈ। ਛੋਟੀ ਤੋਂ ਲੈ ਕੇ ਛੋਟੀ ਚੀਜ਼ ਔਰ ਵੱਡੀ ਤੋਂ ਵੱਡੀ ਲੈ ਕੇ ਚੀਜ਼ ਜਵਾਹਰ ਨਗਰ 'ਚ ਅਵੇਲੇਬਲ ਹੈ ਔਰ ਸਭ ਤੋਂ ਘੱਟ ਰੇਟਾਂ 'ਚ।
ਕਿੰਨੀ ਕੁ ਵਿਕਰੀ ਹੋ ਗਈ ਸਵੇਰ ਦੀ?
ਵਿਕਰੀ 500-600 ਵਟ ਲਿਆ। ਹਾਂ ਜੀ, ਗਾਹਕ ਨਿਕਲੇਗਾ ਜੀ, ਫਿਲਹਾਲ ਗਾਹਕ ਇੰਨਾ ਨਹੀਂ ਹੈਗਾ।
दुकान में से आप प्रॉफिट निकाल रहे हो, पर आपकी स्माइल जो है वो बहुत बड़ी है, इसके पीछे क्या है, कारण क्या है?
हम तो थोड़े में ही खुश है दीदी, हमको नहीं चाहिए इतना ज़्यादा, हम तो थोड़े में बस खुश रहना चाहिए अपनी आत्मा से, माल बिको या मत बिको।
ਦੀਵਾਲੀ ਵਧੀਆ ਮਨਾਉਣੀ ਚਾਹੀਦੀ ਹੈ, ਪਟਾਕੇ ਘੱਟ ਚਲਾਓ।
ਫਿਰ ਲੋਕੀ ਕਹਿੰਦੇ ਚਲਾਈਏ ਕੀ, ਕਰੀਏ ਕੀ?
ਚਲਾਓ, ਘੱਟ ਚਲਾਓ ਕਿ ਪ੍ਰਦੂਸ਼ਣ ਨਾ ਹੋਵੇ।
ਤੁਸੀਂ ਕਿੰਨੇ ਦੇ ਲੈ ਕੇ ਆਏ ਹੋ ਪਟਾਕੇ, ਕਿ ਲਿਆਉਣੇ ਹਲੇ?
ਇਹ ਲਿਆਣੇ ਆ ਹਜੇ, ਇੱਥੋਂ ਨਹੀਂ ਵੇਲ ਮਿਲ ਰਹੀ ਸਾਨੂੰ, ਇੱਥੋਂ ਵੇਲ ਮਿਲੂਗੀ ਫਿਰ ਲੈ ਕੇ ਆਵਾਂਗੇ।
ਅਸੀਂ ਆਪਣੇ ਬਚਪਨ ਦੀ ਗੱਲ ਕਰੀਏ, ਸਾਨੂੰ ਇੰਨਾ ਸ਼ੌਂਕ ਹੁੰਦਾ ਸੀ, ਜਦ ਦੀਵਾਲੀ ਤੋਂ ਦੂਜੇ ਦਿਨ ਆ ਵੀ ਪਟਾਕੇ ਚੱਲਦੇ ਆ, ਅਸੀਂ ਇਕੱਠੇ ਕਰਨ ਜਾਂਦੇ ਸੀ। ਹਾਂ ਵੀ ਛੋਟੇ ਹੁੰਦੇ ਕਿੱਦਾਂ ਕਿੱਦਾਂ ਇਕੱਠੇ ਕਰਕੇ ਉਹਨੂੰ ਮਸਾਲਾ ਕੱਢ ਕੇ ਤੇ ਉਹਨੂੰ ਚਲਾਉਂਦੇ ਹੁੰਦੇ ਸੀ।
ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੀ ਸਰ ਚਹਿਲ ਪਹਿਲ ਹੁੰਦੀ ਸੀ, ਅੱਜ ਕੱਲ੍ਹ ਬਾਜ਼ਾਰਾਂ 'ਚੋਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ?
ਨਹੀਂ, ਅੱਗੇ ਵਾਲੀ ਗੱਲਬਾਤ ਤਾਂ ਨਹੀਂ ਕਹਿ ਸਕਦੇ ਆਪਾਂ, ਉਹਦਾ ਠੀਕ ਆ, ਚੱਲੀ ਜਾਂਦਾ ਵਾ। ਜੋ ਰਿਸਪੌਂਸ ਚਾਹੀਦਾ ਵਪਾਰੀ ਨੂੰ, ਦੁਕਾਨਦਾਰਾਂ ਨੂੰ, ਪਰ ਉਹ ਰਿਸਪੌਂਸ ਨਹੀਂ ਹੈਗਾ।
ਉਵੇਂ ਹੀ ਚੱਲਦਾ ਪਿਆ ਜਿਵੇਂ ਪਹਿਲੇ ਸੀਗਾ, ਉਹ ਤੋਂ ਮਾੜਾ ਹੀ ਹਾਲ ਹੈ ਸਗੋਂ ਇਸ ਸਾਲ। ਹਰੇਕ ਨੂੰ ਆਸ ਹੁੰਦੀ ਇਸ ਤਿਉਹਾਰ ਦੀ, ਤੁਹਾਨੂੰ ਪਤਾ ਕਸਟਮਰ ਆਉਣ, ਅਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਆਪਣਾ ਸਮਾਨ ਸੇਲ ਕਰੀਏ ਤੇ ਵਧੀਆ ਤਿਉਹਾਰ ਸਾਡਾ ਵੀ ਜਾਏ ਔਰ ਉਹਨਾਂ ਦਾ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Vasda Punjab ਤੇ ਮੈਂ ਸੈਮਨ ਰਿਆੜਾ। Vasda Punjab ਚ ਅੱਜ ਤੁਹਾਨੂੰ ਦੀਵਾਲੀ ਦੀਆਂ ਰੌਣਕਾਂ ਦਿਖਾਉਣ ਲੱਗੀ ਹਾਂ। ਦੱਸ ਦਈਏ ਕਿ ਦੀਵਾਲੀ ਜੋ ਕਿ ਰੋਸ਼ਨੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਤੇ ਇਸ ਦੇ ਨਾਲ ਹੀ ਦਿਖਾਉਂਦੇ ਹਾਂ ਇੱਕ ਵਾਰ ਤੁਹਾਨੂੰ ਇੱਥੇ ਜਵਾਹਰ ਨਗਰ ਕੈਂਪ ਦੀਆਂ ਰੌਣਕਾਂ ਤੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਇਸ ਵਾਰ ਉਹ ਦੀਵਾਲੀ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਮਨੋਰੰਜਨ ਤੇ ਕਿਸ ਤਰੀਕੇ ਦਾ ਜਿਹੜਾ ਸਮਾਨ ਹੈ ਉਹ ਖਰੀਦਣ ਲੱਗੇ ਨੇ। ਆਓ ਗੱਲਬਾਤ ਕਰਦੇ ਹਾਂ, ਮਿਲਦੇ ਹਾਂ ਲੋਕਾਂ ਦੇ ਨਾਲ ਵੀ। ਦੀਵਾਲੀ ਦੀ ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ। ਸਾਨੂੰ ਇੱਥੇ ਇੱਕ ਬਾਪੂ ਜੀ ਵੀ ਮਿਲੇ ਨੇ। ਤਾਂ ਬਾਪੂ ਜੀ, ਪਹਿਲਾਂ ਇਹ ਦੱਸੋ, ਦੁਕਾਨ ਤੁਹਾਡੀ ਆਪਣੀ ਹੈ?
ਇਹ ਮੇਰੀ ਹੈ ਜੀ ਦੁਕਾਨ।
ਕਿੰਨੇ ਸਮੇਂ ਤੋਂ ਹੈ?
ਇਹ ਮੈਂ ਪਿਛਲੇ ਸਾਲ ਰੰਗੋਲੀ ਲਾਈ ਸੀ, ਹੁਣ ਲਾਈ ਸਾਲ ਬਾਅਦ, ਮੇਰਾ ਐਕਸੀਡੈਂਟ ਹੋ ਗਿਆ ਸੀ।
ਅੱਛਾ।
ਹਾਂਜੀ, ਸਾਲ ਬਾਅਦ ਲਾ ਰਿਹਾ ਰੰਗੋਲੀ ਮੈਂ।
ਤੇ ਅਕਸਰ ਦੀਵਾਲੀ ਤੇ ਤੁਸੀਂ ਇਹ ਦੁਕਾਨ ਲਾਉਂਦੇ ਆ ਜਾਂ ਤੁਸੀਂ ਮਤਲਬ ਨਾਰਮਲ ਡੇਜ਼ 'ਚ ਵੀ ਲਾਉਂਦੇ ਆ?
ਮੈਂ ਕੰਮ ਹੀ ਸਾਲ ਬਾਅਦ ਕੀਤਾ, ਪਿਛਲੇ ਸਾਲ ਰੰਗੋਲੀ ਲਾਈ, ਪਿਛਲੇ ਸਾਲ ਤੋਂ ਆਹ ਸਾਲ ਲਾਈ ਹੈ।
ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਕੋਲ ਰੰਗੋਲੀ ਖਰੀਦੀ ਜਾਵੇ ਇਸ ਵਾਰ?
ਖਰੀਦੀ, ਹੋਰ ਮੈਂ ਘਰ ਥੋੜ੍ਹਾ ਬਣਾਉਣੀ ਰੰਗੋਲੀ, ਜਨਤਾ ਨੂੰ ਕਹਿਣਾ ਰੰਗੋਲੀ ਆਓ ਖਰੀਦੋ, ਪੈਸੇ ਦਿਓ ਮੈਨੂੰ।
ਬੜੇ ਖੁਸ਼ਮਿਜ਼ਾਜ ਬਾਪੂ ਜੀ ਲੱਗਦੇ ਪਏ ਨੇ। ਸੋ ਬਾਪੂ ਜੀ ਦੇ ਕੋਲ ਦੇਖ ਸਕਦੇ ਹਾਂ ਕਿ ਰੰਗ ਬਿਰੰਗੇ ਇੱਥੇ ਕਲਰਸ ਦੇ ਵਿੱਚ ਰੰਗੋਲੀਆਂ ਨੇ, ਤਾਂ ਅਲੱਗ-ਅਲੱਗ। ਬਾਪੂ ਜੀ, ਆਹ ਕੀ ਚੀਜ਼ ਹੈ?
ਇਹ ਮੋਰ ਹੈ ਜੀ, ਮੋਰ ਦੀ ਰੰਗੋਲੀ ਲక్ష్ਮੀ ਮਾਤਾ ਦੀ ਬਣਦੀ ਨਾ, ਮੋਰ ਸਵਾਰੀ ਹੈ, ਲక్ష్ਮੀ ਮਾਤਾ ਹੈ, ਮੋਰ ਦੀ ਰੰਗੋਲੀ ਹੈ।
ਅੱਛਾ।
ਹਾਂਜੀ।
ਤੇ ਇਹ ਤੁਸੀਂ ਕਾਰਡਸ ਕਿੱਥੋਂ ਲਿਆਉਂਦੇ ਹੋ?
ਇਹ ਕਾਰਡ ਲਿਆਉਣੇ ਆ ਜੀ ਗੁੜ ਮੰਡੀ।
ਓਕੇ।
ਹਾਂਜੀ।
ਤੇ ਕਿੰਨੀ ਕੁ ਵਿਕਰੀ ਹੋ ਗਈ ਸਵੇਰ ਦੀ?
ਵਿਕਰੀ 500-600 ਵਟ ਲਿਆ।
ਅੱਛਾ।
ਹਾਂ ਜੀ, ਗਾਹਕ ਨਿਕਲੇਗਾ ਜੀ, ਫਿਲਹਾਲ ਗਾਹਕ ਇੰਨਾ ਨਹੀਂ ਹੈਗਾ।
ਤੇ ਇੰਨੀ ਤੁਹਾਡੀ ਉਮਰ ਹੋ ਗਈ ਆ ਤੇ ਦਿੱਕਤ ਨਹੀਂ ਆਉਂਦੀ ਹਲੇ?
ਦਿੱਕਤ ਬਹੁਤ ਹੈ, ਪਰ ਇਹ ਕੀ ਕਰੇ, ਇਹ ਤੇ ਰੋਟੀ ਮੰਗਦਾ ਨਾ। ਦਿੱਕਤ ਤਾਂ ਬਹੁਤ ਹੈ। ਹੁਣ ਜੇ ਦਿੱਕਤਾਂ ਮੈਂ ਸੰਭਾਲ ਲੱਗ ਜਾਵਾਂ, ਬਾਕੀ ਤੁਹਾਡੀ ਜ਼ਿੰਦਗੀ ਮੇਰੀ ਦਿੱਕਤਾਂ ਸੁਣਦੇ ਹੀ ਨਿਕਲ ਜਾਏਗੀ ਅਤੇ ਮੇਰੀਆਂ ਦਿੱਕਤਾਂ ਫਿਰ ਵੀ ਨਹੀਂ ਖਤਮ ਹੋਣੀਆਂ। ਅਤੇ ਇਹਨੂੰ ਪਾਲਣਾ ਜਿੰਨਾ ਚਿਰ ਹੈਗਾ ਪਾਲਣਾ ਪੈਣਾ।
ਤੇ ਇਸ ਦੀਵਾਲੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਰਿਆਂ ਨੂੰ?
ਹੈਪੀ ਦੀਵਾਲੀ, ਖੁਸ਼ ਰਹਿਣ, ਰਾਜੀ ਖੁਸ਼ੀ ਰਹਿਣ ਸਭ, ਪ੍ਰੇਮ ਪਿਆਰ ਰੱਖਣ, ਨਫ਼ਰਤ ਨੂੰ ਖਤਮ ਕਰਨ, ਝੂਠ ਫਰੇਬ ਠੱਗੀ ਛੱਡਣ, ਬੇਈਮਾਨੀ ਛੱਡਣ, ਇਨਸਾਨ ਇਨਸਾਨ ਨਾਲ ਪਿਆਰ ਕਰੇ।
ਇੰਨੇ ਸਾਲ ਦਾ ਬਾਪੂ ਜੀ ਤੁਹਾਨੂੰ ਤਜਰਬਾ ਆ ਜ਼ਿੰਦਗੀ ਦਾ, ਤਾਂ ਜਿਹੜੇ ਹੁਣ ਜਿਹੜੇ ਲੋਕੀ ਨੇ ਜਾਂ ਇਸ ਵਾਰ ਜਿਹੜੀ ਨੌਜਵਾਨ ਪੀੜ੍ਹੀ ਹੈ, ਮਤਲਬ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵਿੱਚ ਇਹ ਸਭ ਚੀਜ਼ਾਂ ਨਹੀਂ ਹੈਗੀਆਂ ਜੋ ਤੁਸੀਂ ਦੱਸਦੇ ਪਏ ਹੋ।
ਉਹਨਾਂ ਦੇ ਵਿੱਚ ਕੁਛ ਵੀ ਨਹੀਂ ਹੈਗਾ ਜੀ। ਸਾਡਾ ਟਾਈਮ ਹੋਰ ਸੀ, ਹੁਣ ਟਾਈਮ ਬਦਲ ਗਿਆ। ਹੁਣ ਕੋਈ ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ। ਮੇਰਾ ਪੋਤਾ ਹੈਗਾ 6 ਸਾਲ ਦਾ, ਉਹ ਗੱਲ ਕਰਕੇ ਰਾਜੀ ਨਹੀਂ, ਕੱਪੜਾ ਲੈ ਕੇ ਮੋਬਾਇਲ ਦੇਖਦਾ ਰਹਿੰਦਾ ਹੈਗਾ। ਅਸੀਂ ਸੋਚਦੇ ਸੌ ਗਿਆ, ਜਦੋਂ ਆਵਾਜ਼ ਆਉਂਦੀ ਫਿਰ ਪਤਾ ਲੱਗਦਾ। ਅਸੀਂ ਛੋਟੇ ਹੁੰਦੇ ਸਾਡੀ ਮਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੀ ਸੀ। ਅਸੀਂ ਇਹ ਕਹਿੰਦੇ, ਮਾਂ ਕਹਾਣੀ ਸੁਣਾ ਤਾਂ ਸੌਣਾ। ਉਹ ਬੇਦੀ ਅਨਸ 'ਚੋਂ ਸੀ, ਗੁਰੂ ਨਾਨਕ ਸਾਹਿਬ ਦੀ ਅਨਸ 'ਚੋਂ ਸੀ, ਉਹ ਕਹਾਣੀ ਸੁਣਾਉਂਦੀ ਗੁਰੂ ਨਾਨਕ ਸਾਹਿਬ ਦੀ ਥੋੜ੍ਹੀ ਜਿਹੀ, ਅਸੀਂ ਸੌ ਜਾਂਦੇ, ਦੂਜੇ ਫਿਰ ਉੱਥੇ ਅਸੀਂ ਸ਼ੁਰੂ ਕਰਾ ਲੈਣੀ। ਹੁਣ ਉਹ ਚੀਜ਼ਾਂ ਹੈ ਨਹੀਂ।
ਬਹੁਤ ਅੱਛਾ ਲੱਗਾ ਬਾਪੂ ਜੀ ਤੁਹਾਡੇ ਨਾਲ ਗੱਲ ਕਰਕੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਆਪਦੀ ਉਮਰ ਨੂੰ ਨਾ ਦੇਖਦਿਆਂ ਹੋਇਆਂ, ਪਰ ਉਹਨਾਂ ਨੇ ਜਿਹੜਾ ਆਪਦਾ ਕੰਮ ਹੈ ਉਹ ਚਾਲੂ ਰੱਖਿਆ ਹੈ। ਸੋ ਬਾਪੂ ਜੀ ਦੇ ਕੋਲੋਂ ਦੁਆਵਾਂ ਲੈ ਕੇ ਹੁਣ ਆਪਾਂ ਅੱਗੇ ਜਾਂਦੇ ਪਏ ਹਾਂ। ਬਲੇਸਿੰਗਸ ਆ।
ਖੁਸ਼ ਰਹੋ ਬੇਟਾ, ਰਾਜੀ ਖੁਸ਼ੀ ਰੱਖੋ, ਖੁਸ਼ ਰਹੋ, ਪ੍ਰੇਮ ਪਿਆਰ ਰੱਖੋ ਸਭ ਨਾਲ, ਮਾਲਕ 'ਤੇ ਭਰੋਸਾ ਕਰੋ। ਜੋ ਦਿੰਦਾ ਸਬਰ ਸੰਤੋਖ ਹੋਣੇ 'ਚ, ਇਹ ਕੋਈ ਸ਼ਿਕਵਾ ਗਿਲਾ ਨਹੀਂ ਪ੍ਰਭੂ ਨਾਲ ਕਰਨਾ। ਜੋ ਵੀ ਇਹ ਦਿੰਦਾ ਨਾ, ਉਹ ਖੁਸ਼ ਰਹੋ ਜੀ, ਰਾਜੀ ਰਹੋ।
ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਬਾਪੂ ਜੀ ਨੇ ਕਹੀ ਹੋਈ ਹੈ। ਤਾਂ ਅੱਗੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਸ ਦੀਵਾਲੀ ਸੁਣਦੇ ਹਾਂ ਉਹਨਾਂ ਦੇ ਕੋਲੋਂ ਵੀ ਕੀ ਮਾਹੌਲ ਹੈ ਤੇ ਕਿਸ ਤਰੀਕੇ ਦੇ ਨਾਲ ਇਸ ਵਾਰ ਉਹਨਾਂ ਨੇ ਆਪਣੀ ਦੀਵਾਲੀ ਜਿਹੜੀ ਹੈ ਉਹ ਮਨਾਉਣੀ ਹੈ। ਜਿੱਥੇ ਇਸ ਦੀਵਾਲੀ ਲੋਕੀ ਮਹਿੰਗੀਆਂ ਮਹਿੰਗੀਆਂ ਦੁਕਾਨਾਂ ਦੇ ਉੱਤੇ ਜਾਂਦੇ ਨੇ, ਆਈਟਮਸ ਬਾਏ ਕਰਦੇ ਨੇ, ਤਾਂ ਅਸੀਂ ਦੇਖ ਸਕਦੇ ਹਾਂ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਘਰ ਦੇ ਵਾਸਤੇ ਉਰੇ ਜਿਹੜੀਆਂ ਨੇ ਆਈਟਮਸ ਲਗਾਈਆਂ ਹੋਈਆਂ ਨੇ। ਕਹਿ ਸਕਦੇ ਕਿ ਇਹਨੂੰ ਆਂਟੀ ਜੀ ਨੂੰ ਲੜੀਆਂ ਕਹਿੰਦੇ ਆਪਾਂ?
लड़िया है, दिवाली को बेचने आते हैं।
अच्छा, मतलब कितनी बिक्री हुई है सुबह से आपकी वैसे?
अभी तो हुई है 300-400 की।
अच्छा, 300-400 की हुई है।
हाँ।
तो इस बार की दिवाली अच्छी है या पिछली बार वाली दिवाली अच्छी थी?
अब दीदी वो तो अभी पता पड़ेगा, कल या परसों बिकेगा नहीं बिकेगा, अभी से तो क्या पता पड़े। ये 250 की जोड़ी है।
अच्छा, 250 की जोड़ी।
हाँ।
ਸੋ ਆਪਾਂ ਦੇਖ ਸਕਦੇ ਹਾਂ ਕਿ ਹਰ ਕੋਈ ਬੰਦਾ ਉਰੇ ਆ ਜਿਹੜਾ ਆ ਆਪਦੀ ਖੁਸ਼ੀਆਂ ਵਾਸਤੇ, ਆਪਦੀ ਦੀਵਾਲੀ ਵਾਸਤੇ ਜਿਹੜਾ ਆ ਉਹ ਮਿਹਨਤ ਕਰਦਾ ਪਿਆ ਹੈ। ਤਾਂ ਅਸੀਂ ਵੀ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਜਿਹੜੇ ਬਜ਼ੁਰਗਾਂ ਦੀ ਆ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਬਾਕੀ ਲੋਕ ਨੇ ਉਹ ਤਾਂ ਆਪਾਂ ਮੌਲਾਂ 'ਚੋਂ ਵੀ ਲੈ ਕੇ ਕੁਛ ਨਾ ਕੁਛ ਆਪਾਂ ਬਾਏ ਕਰ ਸਕਦੇ ਹਾਂ, ਦੀਵੇ ਹੋ ਗਏ, ਪਰ ਜਿਹੜੇ ਇਹ ਲੋਕ ਨੇ ਇਹਨਾਂ ਨੇ ਵੀ ਸਾਡੇ ਸਿਰ ਤੋਂ ਜਾਂ ਕਹਿ ਸਕਦੇ ਹਾਂ ਲੋਕਾਂ ਦੇ ਸਿਰ ਤੋਂ ਜਿਹੜੀ ਹੈ ਉਹ ਰੋਟੀ ਖਾਣੀ ਹੁੰਦੀ ਹੈ। ਸੋ ਇਹਨਾਂ ਨਾਲ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਕਿੰਨੇ ਸਾਲ ਤੋਂ ਇੱਥੇ ਜਿਹੜਾ ਆ ਆਪਣੀ ਇਹ ਦੁਕਾਨ ਲਾ ਰਹੇ ਹੋ?
हम कम से कम 10-12 साल हो गए।
ਅੱਛਾ।
इधर हर साल आते हैं।
ਹਰ ਸਾਲ ਆਉਂਦੇ ਹੋ ਇੱਥੇ ਹੀ?
हाँ, इतने ही रहते हैं हर साल।
मेरा एक सवाल है आपसे, इधर आइए एक मिनट। मेरा एक सवाल है आपसे, इधर आइए, इधर आइए जी। आपकी स्माइल देख के ना, मतलब कह सकते हैं कि कितने लोगों के ना जो दुख हैं वो भी कम हो जाएंगे, क्योंकि कारण है लोग कहते हैं कि हम संतुष्ट नहीं है, इतना कुछ है उन लोगों के पास, वो फिर भी कहते हैं हमारे पास ये संतुष्टि नहीं है, हमारे पास वो संतुष्टि नहीं है। पर आप इस दुकान में से आप प्रॉफिट निकाल रहे हो, पर आपकी स्माइल जो है वो बहुत बड़ी है, इसके पीछे क्या है, कारण क्या है?
दीदी, अब क्या कहें, यही खुशी रहना चाहिए, या बिको मत बिको, अपन कुछ तो रहना चाहिए ना इंसान, यही चाहिए हमको तो, और कुछ नहीं चाहिए।
नहीं, मतलब मेरा वही कहने का मतलब है कि इन लोगों के पास गाड़ियां हैं, महंगी गाड़ियां हैं, घर है, बंगले हैं, सब कुछ है, पैसा है, पर वो खुश नहीं है। आप थोड़े में भी बहुत खुश हो।
हम तो थोड़े में ही खुश है दीदी, हमको नहीं चाहिए इतना ज़्यादा, हम तो थोड़े में बस खुश रहना चाहिए अपनी आत्मा से, माल बिको या मत बिको।
लोगों को इस दिवाली में क्या ऐसा मैसेज देना चाहते हो कि लोगों की दिवाली खुशियों से भरी हो जाए?
अब दीदी हम क्या बता सकते हैं, ये बात को मैं क्या बताऊं।
फिर भी?
फिर भी ये खुश रहना चाहिए। और अपने वो तो अपने घर के ऊपर है, कोई दुखी भी है, कोई खुश भी है, यही है संसार में, यही होता आया है। किसी के घर में सुख शांति रहता है वो तो खुशी रहता है, और किसी के घर में दुख रहता है तो दुखी रहेगा, वो कैसे मना पाएगा दिवाली। यही है मेरा कहना तो।
भगवान आपको बहुत सारी खुशियां दे, इस दिवाली आपकी दिवाली सफल रहे। ਤਾਂ ਦੱਸ ਦਈਏ ਇੱਕ ਵਾਰ ਫਿਰ ਤੋਂ ਅਸੀਂ ਜਵਾਹਰ ਨਗਰ ਕੈਂਪ ਦੇ ਵਿੱਚ ਆ, ਤਾਂ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਪਏ ਆ। ਆਮ ਲੋਕਾਂ ਤੋਂ ਵੀ ਜਿਹੜੀ ਦੀਵਾਲੀ ਹੈ ਉਹਨਾਂ ਦੀ ਕਹਿ ਸਕਦੇ ਹਾਂ ਮਹਿਫੂਜ਼ ਕੀਤੀ ਜਾਵੇ ਇਸ ਵਾਰ ਦੀ ਦੀਵਾਲੀ, ਤਾਂ ਲੋਕੀ ਜਿਹੜੇ ਨੇ ਦੀਵਾਲੀ ਨੂੰ ਅੱਛੇ ਤੌਰ ਤਰੀਕੇ ਦੇ ਨਾਲ ਮਨਾ ਸਕਣ, ਤਾਂ ਹਰ ਕਿਸੇ ਦੀ ਝੋਲੀ ਜਿਹੜੀ ਇਸ ਦੀਵਾਲੀ ਦੇ ਵਿੱਚ ਖੁਸ਼ੀਆਂ ਪੈ ਸਕਣ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ ਇੱਕ ਵਾਰ ਲੋਕਾਂ ਦੇ ਨਾਲ। ਉਰੇ ਆਪਾਂ ਦੇਖ ਸਕਦੇ ਹਾਂ ਦੁਕਾਨ ਜਿਹੜੀ ਹੈ ਉਹ ਸਜੀ ਹੋਈ ਹੈ ਬਹੁਤ ਸੋਹਣੇ ਤਰੀਕੇ ਦੇ ਨਾਲ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗੀ ਇੱਕ ਵਾਰ ਪ੍ਰੋਪਰ ਤਰੀਕੇ ਦੇ ਨਾਲ ਫੋਕਸ ਕੀਤਾ ਜਾਵੇ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਬਾਜ਼ਾਰ ਨੇ ਉਹ ਦੂਰ ਦੂਰ ਤੱਕ ਸਜੇ ਹੋਏ ਨਜ਼ਰ ਆ ਰਹੇ ਨੇ, ਤਾਂ ਲੋਕਾਂ ਦੀ ਜਿਹੜੀ ਚਹਿਲ ਪਹਿਲ ਹੈ ਉਹ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਉਰੇ ਦੀਵੇ ਵੀ ਰੱਖੇ ਹੋਏ ਨੇ, ਤਾਂ ਡੈਕੋਰੇਟਡ ਦੀਵੇ ਨੇ ਉਰੇ ਜਿਹੜੇ ਪਏ ਹੋਏ ਨੇ। ਮੈਂ ਆਪਣੇ ਕੈਮਰਾਮੈਨ ਨੂੰ ਵੀ ਕਹਿੰਦੀ ਹਾਂ ਨਜ਼ਰ ਮਾਰੀ ਜਾਵੇ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਪੇਂਟ ਕਰ ਕਰਕੇ ਦੀਵੇ ਜਿਹੜੇ ਨੇ ਉਹ ਰੱਖੇ ਗਏ ਨੇ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਇਸ ਦੁਕਾਨ ਦੇ ਓਨਰ ਤੁਸੀਂ ਹੋ?
ਇਸ ਵਾਰ ਦੀ ਦੀਵਾਲੀ ਤੇ ਕਿਸ ਤਰੀਕੇ ਦੀ ਚਹਿਲ ਪਹਿਲ ਆ ਜੀ?
ਬਹੁਤ ਬਹੁਤ ਵਧੀਆ ਚੱਲ ਪਿਆ ਇਸ ਵਾਰ, ਸਭ ਤੋਂ ਅੱਛਾ ਰਿਸਪੌਂਸ ਮਿਲਦਾ ਕਿਉਂਕਿ ਡੈਕੋਰੇਸ਼ਨ ਦੀ ਆਈਟਮ ਵੀ ਬਿਲਕੁਲ ਡਿਫਰੈਂਟ ਆਈ ਹੋਈ ਹੈ ਇਸ ਟਾਈਮ।
ਨਹੀਂ, ਲੁਧਿਆਣੇ ਦੀ ਦੀਵਾਲੀ ਤਾਂ ਹਰ ਵਾਰੀ ਬਹੁਤ ਕਹਿ ਸਕਦੇ ਹਾਂ ਕਿ ਸੋਹਣੀ ਤੇ
ਇਸ ਵਾਰ ਡੈਕੋਰੇਸ਼ਨ ਦੀ ਆਈਟਮ ਵਧੀਆ ਆਈ ਹੋਈ ਹੈ, ਪਹਿਲੇ ਨਾਲੋਂ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਜਿਵੇਂ
ਇਸ ਵਾਰ ਨਵਾਂ ਕੀ ਆਇਆ ਹੈ?
ਜਿਸ ਤਰ੍ਹਾਂ ਲਟਕਣ ਵਿੱਚ ਸ਼ੁਭਲਾ ਵਗੈਰਾ ਆਉਂਦੇ ਆ ਜਾਂ ਕੁਝ ਹੋਰ ਚੀਜ਼ਾਂ ਆਉਂਦੀਆਂ ਲਟਕਣ ਦੇ ਵਿੱਚ ਵੈਰਾਈਟੀ। ਪਹਿਲੇ ਲੜੀਆਂ ਦੀ ਰਿਕੁਆਇਰਮੈਂਟ ਹੁੰਦੀ ਸੀ, ਹੁਣ ਹੈਗੀ ਸ਼ੋਰਟ ਦੀ ਆਈਟਮ, ਜਿਵੇਂ ਲਟਕਣ ਵਗੈਰਾ, ਜਿਵੇਂ ਇਸ ਤਰ੍ਹਾਂ ਦੀ ਆਈਟਮ ਹੁੰਦੀ ਹੈ ਸਾਰੀ ਆਈਟਮਾਂ ਦੀ।
ਤੇ ਜੇ ਗੱਲ ਕੀਤੀ ਜਾਵੇ ਸੇਲ ਦੀ, ਇਸ ਵਾਰ ਦੀ ਜਿਹੜੀ ਸੇਲ ਹੈ ਉਹ ਵੱਧ ਹੁੰਦੀ ਪਈ ਹੈ ਜਾਂ ਪਿਛਲੀ ਵਾਰ ਵੱਧ ਸੀ?
ਜ਼ਿਆਦਾ ਇਸ ਟਾਈਮ ਦੀ ਸੇਲ ਬਹੁਤ ਜ਼ਿਆਦਾ ਵੱਧ ਆ ਕਿਉਂਕਿ ਵੈਰਾਈਟੀ ਵੀ ਨਵੀਂ ਨਵੀਂ ਆਈ ਆ। ਇਸ ਤਰ੍ਹਾਂ ਦੇਖੋ ਕਿ ਵੈਰਾਈਟੀ ਸਾਰੀ ਤੋਰਨ ਬੰਦਨਵਾਰ ਸਾਰੀ ਨਵੀਂ ਰੇਂਜ ਆਈ ਹੋਈ ਹੈ।
ਤਾਂ ਜਿਹੜੀ ਇਹ ਰੌਣਕ ਹੈ ਰਾਤ ਦੇ ਕਿੰਨੇ ਵੇਲੇ ਤੱਕ ਰਹਿੰਦੀ ਹੈ?
12-1 ਵਜੇ ਤੱਕ, 12-1 ਵਜੇ ਤੱਕ ਪੂਰੀ ਰੌਣਕ ਹੁੰਦੀ ਹੈ ਇੱਥੇ ਮਾਰਕੀਟ 'ਚ।
ਕਹਿੰਦੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਲੱਭਦਾ।
ਉਹ ਲਾਸਟ ਦੇ 3 ਦਿਨ ਹੁੰਦੇ ਆ। ਹੁਣ ਇੱਥੇ ਗੱਡੀਆਂ ਚੱਲਦੀਆਂ ਪਈਆਂ, ਕੱਲ੍ਹ ਤੋਂ ਗੱਡੀਆਂ ਵੀ ਬੰਦ ਹੋ ਜਾਣਗੀਆਂ ਇਸ ਰੋਡ 'ਤੇ।
ਠੀਕ ਆ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤਾਂ ਆਪਾਂ ਦੇਖ ਸਕਦੇ ਹਾਂ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਦੁਕਾਨਾਂ ਸਜਾਈਆਂ ਗਈਆਂ ਨੇ। ਤਾਂ ਦੀਵਾਲੀ ਦੀ ਪੂਰੀ ਜਿਹੜੀ ਮਨੋਰੰਜਨ ਹੈ, ਪੂਰੇ ਤਰੀਕੇ ਦੇ ਨਾਲ ਜਿਹੜੇ ਖੁਸ਼ੀਆਂ ਆ ਉਹ ਖੇੜੇ ਨਜ਼ਰ ਆਉਂਦੇ ਹੋਏ ਆ। ਅੱਗੇ ਵੀ ਲੋਕਾਂ ਦੇ ਨਾਲ ਚੱਲਦੇ ਆ, ਹਾਵ ਭਾਵ ਪੁੱਛਦੇ ਆ ਲੋਕਾਂ ਤੋਂ, ਤਾਂ ਦੀਵਾਲੀ ਦੀਆਂ ਖੁਸ਼ੀਆਂ ਕਿਸ ਤਰੀਕੇ ਦੇ ਨਾਲ ਮਨਾਈਆਂ ਜਾ ਰਹੀਆਂ ਨੇ ਉਹਨਾਂ ਤੋਂ ਉਹ ਵੀ ਗੱਲਬਾਤ ਕਰਦੇ ਆ ਜੀ। ਤਾਂ ਦੇਖ ਸਕਦੇ ਹਾਂ ਕਿ ਉਰੇ ਰੌਣਕਾਂ ਵੀ ਲੱਗੀਆਂ ਹੋਈਆਂ ਨੇ ਦੀਵਾਲੀ ਦੇ ਵਿੱਚ। ਤਾਂ ਆ ਜਿਹੜੇ ਫੁੱਲ ਨੇ ਇਹ ਹੈਂਡਮੇਡ ਨੇ?
ਹਾਂਜੀ ਹਾਂਜੀ।
ਓਕੇ, ਰੀਅਲ ਨੇ ਇਹ?
ਨਹੀਂ, ਰੀਅਲ ਨਹੀਂ।
ਪਰ ਦੇਖਿਆ ਜਾ ਸਕਦਾ ਹੈ ਕਿ ਬਿਲਕੁਲ ਰੀਅਲ ਵਾਂਗੂ ਲੱਗਦੇ ਪਏ ਨੇ ਇਹ ਫੁੱਲ ਜਿਹੜੇ ਨੇ। ਤਾਂ ਆ ਤੁਸੀਂ ਦੇਖੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਕੱਲੇ ਕੱਲਾ ਇਹ ਫੁੱਲ ਹੈ ਇਹਨੂੰ ਪਿਰੋਇਆ ਗਿਆ ਹੈ, ਤਾਂ ਬਿਲਕੁਲ ਅਸਲੀ ਗੇਂਦੇ ਦੇ ਫੁੱਲਾਂ ਵਾਂਗੂ ਲੱਗਦੇ ਪਏ ਨੇ। ਤਾਂ ਇਹ ਤੁਹਾਨੂੰ ਦੀਵਾਲੀ ਦੀਆਂ ਰੌਣਕਾਂ ਦਿਖਾਉਂਦੇ ਪਏ ਆ ਜੀ ਜਵਾਹਰ ਨਗਰ ਕੈਂਪ ਦੀਆਂ। ਤਾਂ ਹਰ ਜਿਹੜੀ ਦੀਵਾਲੀ ਹੈ ਹਰ ਕਿਸੇ ਦੀ ਇਸ ਵਾਰ ਦੀ ਜਿਹੜੀ ਹੈ ਖੁਸ਼ੀਆਂ ਦੇ ਨਾਲ ਭਰੀ ਹੋਈ ਦੀਵਾਲੀ ਮਨਾਈ ਜਾਵੇ। ਉਰੇ ਆਪਾਂ ਦੀਵਾਲੀ ਦੀ ਰੌਣਕਾਂ ਦੇਖਦੇ ਪਏ ਹਾਂ, ਇੱਕ ਵਾਰ ਅੰਦਰ ਵੀ ਗੱਲਬਾਤ ਕਰਦੇ ਹਾਂ ਅੰਕਲ ਹੋਣਾ ਨਾਲ ਵੀ ਕਿ ਇਸ ਵਾਰ ਦੀ ਜਿਹੜੀ ਦੀਵਾਲੀ ਉਹ ਕਿਸ ਤਰੀਕੇ ਨਾਲ ਮਨਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਹੈ ਜੀ। ਸਿਹਤਾਂ ਕਿਵੇਂ ਨੇ?
ਸਿਹਤਾਂ ਠੀਕ ਹੈ ਜੀ।
ਇਸ ਵਾਰ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਤੁਸੀਂ ਕਿਸ ਤਰੀਕੇ ਦੇ ਨਾਲ ਮਨਾ ਰਹੇ ਹੋ?
ਬਹੁਤ ਵਧੀਆ ਮਨਾ ਰਹੇ ਆ, ਜੋ ਅਗਲੇ ਸਾਲ ਚੱਲਦੇ ਆ ਰਹੇ, ਪਿੱਛੇ ਸਾਲ ਚੱਲਦੇ ਆ ਰਹੇ ਆ, ਬਹੁਤ ਉਹ ਤੋਂ ਨਾਲੋਂ ਜ਼ਿਆਦਾ ਧੂਮਧਾਮ ਨਾਲ ਮਨਾ ਰਹੇ ਨੇ
ਜੀ। ਰੌਣਕਾਂ ਕਿੱਦਾਂ ਦੀ ਲੱਗ ਰਹੀਆਂ ਇਸ ਵਾਰ?
ਰੌਣਕਾਂ ਜੀ ਕੱਲ੍ਹ ਤੋਂ ਸ਼ੁਰੂ ਹੋਣੀ ਆ ਜ਼ਿਆਦੀ ਆ, ਮਤਲਬ ਦੁਨੀਆ ਦੱਸਾਂ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲਣੀ ਹਾਂਜੀ ਹਾਂਜੀ।
ਉਰੇ। ਠੀਕ ਹੈ ਜੀ।
ਕੱਲ੍ਹ ਤੁਸੀਂ ਆਈਓ, ਇੱਥੇ ਰਸਤੇ ਬੰਦ ਹੋ ਜਾਣਗੇ, ਕੋਈ ਸਕੂਟਰ ਨਹੀਂ, ਕੋਈ ਮੋਟਰਸਾਈਕਲ ਨਹੀਂ, ਪਬਲਿਕ ਹੀ ਆਏਗੀ ਇੱਥੇ ਸਿਰਫ। ਠੀਕ ਹੈ ਜੀ। ਬਾਕੀ ਸਮਾਨ ਤੁਹਾਡਾ ਦੇਖ ਲਓ, ਲੋਕਾਂ ਦੇ ਅੱਡੇ ਸਜੇ ਹੋਏ ਆ ਬਹੁਤ ਵਧੀਆ। ਲੋਕੀ ਬੜੀ ਦੂਰੋਂ ਦੂਰੋਂ ਆਉਂਦੇ ਨੇ, ਜਗਰਾਉਂ ਤੋਂ ਆਉਂਦੇ, ਮੁੱਲਾਂਪੁਰ ਤੋਂ ਆਉਂਦੇ ਨੇ, ਬੜੀ ਦੂਰੋਂ ਆਉਂਦੇ ਆ ਸ਼ੋਪਿੰਗ ਕਰਨ ਵਾਸਤੇ।
ਤੇ ਤੁਸੀਂ ਇਸ ਵਾਰ ਦੀਵਾਲੀ ਤੇ ਖਾਸ ਕੀ ਬਣਾ ਰਹੇ ਹੋ? ਮਤਲਬ ਕੀ ਬਣਾ ਕੇ ਇਦਾਂ ਦਾ ਵੇਚ ਰਹੇ ਹੋ ਕਿ ਜਿਹੜੇ ਲੋਕੀ ਲੈਣ ਦੀ ਬਸ ਇੱਛੁਕ ਹੋ ਜਾਣ?
ਅਸੀਂ ਤੇ ਇਹ ਦੱਸਾਂ ਕਿਹੜੀ ਦੀਵਾਲੀ ਦੇ ਕਿਹੜਾ ਤਿਉਹਾਰ ਤੇ ਅਸੀਂ ਲਾਉਂਦੇ ਹਾਂ ਸਮਾਨ, ਐਤਕੀ ਥੋੜ੍ਹੇ ਜਿਹੇ ਹਟ ਕੇ ਲਾ ਰਹੇ ਹਾਂ ਡੈਕੋਰੇਸ਼ਨ, ਫਲਾਵਰ ਡੈਕੋਰੇਸ਼ਨ, ਫੁੱਲ ਵਗੈਰਾ ਲਾ ਰਹੇ ਨੇ। ਹੱਟੀਆਂ ਵਗੈਰਾ ਅਸੀਂ ਡੈਕੋਰੇਸ਼ਨ ਦੀ ਨਵੀਂ ਲਿਆਂਦੀ ਆ, ਉਹਦੇ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਅਗਲੇ ਪਿਛਲੇ ਸਾਲ ਨਾਲੋਂ ਵਧੀਆ ਕਰਕੇ ਲਾਇਆ ਅੱਡਾ।
ਤਾਂ ਦੇਖ ਸਕਦੇ ਹਾਂ ਕਿ ਉਰੇ ਜਿੱਥੇ ਬਾਜ਼ਾਰ ਵੀ ਸਜੇ ਹੋਏ ਨੇ ਤਾਂ ਉਰੇ ਸੇਲ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਦੇ ਵੱਲੋਂ ਜਿਹੜੀਆਂ ਨੇ ਚੀਜ਼ਾਂ ਵੀ ਬਾਈ ਕੀਤੀਆਂ ਜਾ ਰਹੀਆਂ ਨੇ। ਤਾਂ ਸਰ, ਇਹ ਦੁਕਾਨ ਤੁਹਾਡੀ ਹੈ?
ਹਾਂਜੀ।
ਉਰੇ ਤੁਸੀਂ ਇਹ ਸੇਲ ਲਾਈ ਹੈ, ਸਪੈਸ਼ਲ ਸੇਲ ਲਾਈ ਹੈ ਦੀਵਾਲੀ ਦੇ ਕਰਕੇ?
ਦੀਵਾਲੀ ਸੇਲ ਹੈ, ਸਪੈਸ਼ਲ ਦੀਵਾਲੀ ਸੇਲ ਹੈ।
ਕੀ ਪ੍ਰਾਈਜ਼ਸ ਕੀ ਚੱਲਦੇ ਪਏ ਨੇ?
ਇੱਕ ਪੇਅਰ 300 ਰੁਪਏ ਦਾ ਹੈ, ਦੋ ਪੇਅਰ ਲਵੋ 500 ਦੇ ਨੇ।
ਕਿੱਥੇ ਆਉਣਾ ਪਵੇਗਾ?
ਬਾਬਾ ਸ਼ੂਜ਼, ਜਵਾਹਰ ਨਗਰ ਕੈਂਪ।
ਬਈ ਤੁਸੀਂ ਦੇਖ ਸਕਦੇ ਆ ਸਪੈਸ਼ਲ ਜਿਹੜੀ ਹੈ ਦੀਵਾਲੀ ਦੇ ਕਰਕੇ ਰੌਣਕਾਂ ਵੀ ਜਿੱਥੇ ਲੱਗੀਆਂ ਹੋਈ ਨਜ਼ਰ ਆ ਰਹੀ ਹੈ ਤਾਂ ਉੱਥੇ ਅੰਕਲ ਜੀ ਹੁਣਾਂ ਨੇ ਸੇਲਾਂ ਵੀ ਲਾਈਆਂ ਹੋਈਆਂ ਨੇ, ਸਪੈਸ਼ਲ ਲੇਡੀਜ਼ ਦੇ ਵਾਸਤੇ ਕਿ ਜੈਂਟਸ ਵਾਸਤੇ ਵੀ ਹੈਗੀਆਂ ਨੇ?
ਜੈਂਟਸ ਵੀ ਹੈਗੇ। ਅੱਛਾ। ਜੈਂਟਸ ਵੀ ਹੈਗੇ, ਲੇਡੀਜ਼ ਵੀ, ਦੋਨੋਂ, बच्चों की भी है।
ਤੇ ਜਿਹੜੀ ਇਸ ਵਾਰ ਦੀ ਦੀਵਾਲੀ ਹੈ, ਕਿਸ ਤਰੀਕੇ ਦੀ ਦੇਖ ਰਹੇ ਹੋ ਤੁਸੀਂ?
अच्छी देख रहे हैं ਦੀਵਾਲੀ, ਵਧੀਆ।
ਰੌਣਕਾਂ ਕਿੰਨੀਆਂ ਕੁ ਨੇ?
ਰੌਣਕ, ਬਹੁਤ ਰੌਣਕ ਹੈ।
ਪਰ ਜਿੱਦਾਂ ਸੁਪਰੀਮ ਕੋਰਟ ਦੇ ਵੱਲੋਂ ਦਿੱਲੀ ਦੇ ਵਿੱਚ ਬੜੇ ਲੰਬੇ ਸਮੇਂ ਬਾਅਦ ਐਲਾਨ ਕੀਤਾ ਗਿਆ ਜੀ ਗ੍ਰੀਨ ਦੀਵਾਲੀ ਦਾ, ਤਾਂ ਉਰੇ ਤੇ ਲੁਧਿਆਣੇ ਦੇ ਵਿੱਚ ਮੇਰੇ ਖਿਆਲ ਨਾਲ ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਦੀਵਾਲੀ ਲੋਕੀ ਨਾ ਮਨਾਉਂਦੇ ਹੋਣ।
ਨਹੀਂ ਨਹੀਂ, ਦੀਵਾਲੀ ਸਾਰੇ ਮਨਾ ਰਹੇ ਨੇ, ਬਹੁਤ ਅੱਛੀ ਮਨਾ ਰਹੇ ਦੀਵਾਲੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਹੈ, ਦੀਵਾਲੀ ਸਾਰੇ ਖੁਸ਼ੀ ਖੁਸ਼ੀਆਂ ਤਿਉਹਾਰ ਹੈ, ਸਾਰੇ ਅੱਛੇ ਤਰ੍ਹਾਂ ਮਨਾਉਣ, ਜੈਨੂਨ ਮਨਾਉਣ, ਮਤਲਬ ਪਟਾਕੇ ਹਿਸਾਬ ਨਾਲ ਚਲਾਉਣ, ਮਤਲਬ ਜ਼ਿਆਦਾ ਪਟਾਕੇ ਨਾ ਚੱਲਣ, ਪ੍ਰਦੂਸ਼ਣ ਘੱਟ ਹੋਵੇ।
ਤੁਸੀਂ ਕੀ ਕਹਿੰਦੇ ਆ?
ਵਧੀਆ ਹੈ ਜੀ। ਦੀਵਾਲੀ ਵਧੀਆ ਮਨਾਉਣੀ ਚਾਹੀਦੀ ਹੈ।
ਸਾਲ ਬਾਅਦ ਕਹਿੰਦੇ ਤਿਉਹਾਰ ਆਂਦਾ ਆ ਤੇ ਖੁਸ਼ੀਆਂ ਖੇੜੇ ਲੈ ਕੇ ਆਂਦਾ ਹੈ ਸਾਰਿਆਂ ਦੇ ਵਾਸਤੇ।
ਦੀਵਾਲੀ ਵਧੀਆ ਮਨਾਉਣੀ ਚਾਹੀਦੀ ਹੈ, ਪਟਾਕੇ ਘੱਟ ਚਲਾਓ, ਪ੍ਰਦੂਸ਼ਣ ਘੱਟ ਹੋਵੇ।
ਫਿਰ ਲੋਕੀ ਕਹਿੰਦੇ ਚਲਾਈਏ ਕੀ, ਕਰੀਏ ਕੀ?
ਚਲਾਓ, ਘੱਟ ਚਲਾਓ, ਮਤਲਬ ਕਿ ਪ੍ਰਦੂਸ਼ਣ ਨਾ ਹੋਵੇ।
ਤੁਸੀਂ ਕਿੰਨੇ ਦੇ ਲੈ ਕੇ ਆਏ ਹੋ ਪਟਾਕੇ ਕਿ ਲਿਆਉਣੇ ਹਲੇ?
ਇਹ ਲਿਆਣੇ ਆ। ਅੱਛਾ। ਹਜੇ ਇੱਥੋਂ ਨਹੀਂ ਵੇਲ ਮਿਲ ਰਹੀ ਸਾਨੂੰ, ਇੱਥੋਂ ਵੇਲ ਮਿਲੂਗੀ ਫਿਰ ਲੈ ਕੇ ਆਵਾਂਗੇ।
ਤੁਸੀਂ ਥੋੜੇ ਲਿਆਉਣੇ ਕਿ ਵੱਧ ਲਿਆਉਣੇ ਆ?
ਥੋੜੇ ਲਿਆਣੇ ਆ। ਬੱਚਿਆਂ ਵਾਸਤੇ ਬਸ। ਓਨਰ ਹੈ।
ਚਲੋ ਜੀ, ਇਹਨਾਂ ਨਾਲ ਵੀ ਇਹ ਗੱਲ ਕਰ ਲਏ। ਓਨਰ ਜੀ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਦੀਵਾਲੀ ਦੀਆਂ ਰੌਣਕਾਂ ਬਾਰੇ ਸਰ ਚਾਨਣਾ ਪਾ ਦਿਓ ਇੱਕ ਵਾਰ।
ਜਵਾਹਰ ਨਗਰ ਲੁਧਿਆਣੇ ਸ਼ਹਿਰ 'ਚ ਇੱਕ ਨੰਬਰ ਬਾਜ਼ਾਰ ਹੈ ਜੋ ਰੌਣਕ ਜਵਾਹਰ ਨਗਰ 'ਚ ਦੇਖਣ ਨੂੰ ਮਿਲਦੀ ਹੈ, ਮੈਨੂੰ ਨਹੀਂ ਲੱਗਦਾ ਪੂਰੇ ਸ਼ਹਿਰ ਦੇ ਵਿੱਚ ਕਿਸੇ ਬਾਜ਼ਾਰ 'ਚ ਦੇਖਣ ਨੂੰ ਮਿਲਦੀ ਹੈ।
ਜੀ।
ਤੁਸੀਂ ਇਸ ਮਾਰਕੀਟ 'ਚ ਅਗਰ ਚੱਕਰ ਲਗਾਉਂਦੇ ਹੋ, ਜੋ ਵੈਰਾਈਟੀ ਦੀਵਾਲੀ ਦੇ ਰਿਗਾਰਡ ਤੁਹਾਨੂੰ ਇੱਥੇ ਜਵਾਹਰ ਨਗਰ 'ਚ ਮਿਲੂਗੀ, ਉਹ ਪੂਰੇ ਲੁਧਿਆਣੇ 'ਚ ਕਿਤੇ ਨਹੀਂ ਮਿਲਦੀ। ਹਰ ਤਰ੍ਹਾਂ ਦਾ ਸਮਾਨ ਦੀਵਾਲੀ ਦਾ ਇਸ ਜਵਾਹਰ ਨਗਰ 'ਚ ਮਿਲਦਾ ਹੈ। ਛੋਟੀ ਤੋਂ ਲੈ ਕੇ ਛੋਟੀ ਚੀਜ਼ ਔਰ ਵੱਡੀ ਤੋਂ ਵੱਡੀ ਲੈ ਕੇ ਚੀਜ਼ ਜਵਾਹਰ ਨਗਰ 'ਚ ਅਵੇਲੇਬਲ ਹੈ ਔਰ ਸਭ ਤੋਂ ਘੱਟ ਰੇਟਾਂ 'ਚ। ਮੇਨ ਗੱਲ, ਅਗਰ ਕੋਈ ਵੀ ਗਾਹਕ ਅਗਰ ਆਪਣੇ ਪਾਕਟ ਫਰੈਂਡਲੀ ਸਪੈਂਡ ਕਰਨਾ ਚਾਹੁੰਦਾ ਹੈ ਤਾਂ ਹਰ ਕੋਈ ਜਵਾਹਰ ਨਗਰ ਜਾਂਦਾ ਹੈ ਔਰ ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਕਾਰਨਰ ਹੈ ਜਿੱਥੋਂ ਗ੍ਰਾਹਕ ਜਵਾਹਰ ਨਗਰ ਨਹੀਂ ਆਉਂਦਾ। ਹਰ ਕਾਰਨਰ ਤੋਂ ਆਪਣੇ ਜਵਾਹਰ ਨਗਰ 'ਚ ਕਸਟਮਰ ਆਉਂਦਾ ਹੈ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਦੀਵਾਲੀ ਕਿੱਦਾਂ ਦੀ ਇਸ ਵਾਰ ਦੀ?
बहुत अच्छी है जी, बहुत अच्छी जाए आगे, सबको खुशियाँ दे दिवाली सबको।
ਸਮਾਈਲ ਬੜੀ ਸੋਹਣੀ ਜੀ ਹੈ ਜੀ।
Thank you ji, thank you.
ਤੇ ਇਸ ਵਾਰ ਦੀਵਾਲੀ ਦਾ ਸਪੈਸ਼ਲ ਕੀ ਕਰ ਰਹੇ ਹੋ?
बस जैसे आगे भी पूजा करते हैं वैसे ही पूजा करेंगे, सबके लिए विशेष मांगेंगे।
अच्छा जी।
सबको खुशियाँ दे दिवाली, सबको धन दे खूब अच्छे से।
आगे भाई दूज भी आ रहे हैं।
हाँ जी, भाई दूज पे भी भाई को बहुत सारी मुबारकें, भाई को ब्लेसिंग्स।
तो आप यहाँ पे भी जवाहर नगर कैंप में खड़े हो, तो ऐसी मतलब क्या चीज़ लेने आए हो यहाँ पे खास की, या थोड़ी सी जेब ढीली करने आए हो हस्बैंड की?
<laughs> नहीं, दिवाली की पूजा का सामान लेने आए हैं और अच्छे से अपना सेलिब्रेट करने के लिए। तो यहाँ पे बहुत अच्छी आइटम्स मिल जाती हैं, तो बहुत अच्छा लगता है, तो इसलिए यहीं आते हैं शॉपिंग करने।
ਇਸ ਵਾਰ ਦੀਵਾਲੀ ਦਾ ਸੀਜ਼ਨ ਆਇਆ ਹੋਇਆ ਹੈ ਤਾਂ ਕਿਸ ਤਰੀਕੇ ਦਾ ਮਾਹੌਲ ਹੈ ਬਾਜ਼ਾਰਾਂ ਦੇ ਵਿੱਚ? ਤਾਂ ਦੇਖੋ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਤੁਸੀਂ ਇਸ ਵਾਰ ਆਪਣੇ ਘਰ 'ਚ ਦੀਵਾਲੀ ਕਿੱਦਾਂ ਮਨਾ ਰਹੇ ਹੋ?
ਅਸੀਂ ਬਹੁਤ ਵਧੀਆ ਮਨਾ ਰਹੇ ਹਾਂ, ਅਸੀਂ ਪੂਰੀ ਫੈਮਿਲੀ ਬਹੁਤ ਵਧੀਆ ਮਨਾ ਰਹੇ ਹਾਂ।
ਤੁਸੀਂ ਖਾਸ ਲੁਧਿਆਣੇ ਤੋਂ ਹੀ ਹੋ?
ਹਾਂਜੀ।
ਅੱਛਾ ਜੀ, ਤੇ ਮਤਲਬ ਮਾਹੌਲ ਕਿੱਦਾਂ ਦਾ ਹੈ ਇਸ ਵਾਰ ਦਾ? ਜ਼ਿਆਦਾ ਵਧੀਆ ਸੀ, ਰੌਣਕਾਂ ਰੂਣਕਾਂ ਲੱਗੀਆਂ ਹੋਈਆਂ ਨੇ, ਜਾਂ ਪਿਛਲੀ ਵਾਰ ਜ਼ਿਆਦਾ ਵਧੀਆ ਸੀ?
ਇਸ ਵਾਰ ਜ਼ਿਆਦਾ ਵਧੀਆ ਵਾ, ਬੈਟਰ ਹੈ ਬਹੁਤ ਜ਼ਿਆਦਾ।
ਕਿਵੇਂ, ਕਿਸ ਕਿਸ ਹੱਦ ਤੱਕ?
ਸ਼ਾਮ ਨੂੰ ਇੱਥੇ ਰਸ਼ ਬਹੁਤ ਹੁੰਦਾ, ਖੜ੍ਹਨ ਦੀ ਜਗ੍ਹਾ ਨਹੀਂ ਹੁੰਦੀ, ਇੰਨਾ ਇੰਨਾ ਰਸ਼ ਹੁੰਦਾ ਵਾ।
ਹੈਕਟਿਕ ਤਾਂ ਨਹੀਂ ਹੋ ਜਾਂਦਾ?
ਨਹੀਂ ਨਹੀਂ, ਬੈਟਰ ਹੁੰਦਾ ਸਭ ਤੋਂ ਵਧੀਆ।
ਮਤਲਬ ਤੁਸੀਂ ਵੀ ਵੇਟ ਕਰਦੇ ਹੋ ਕਿ ਕਦ ਸੀਜ਼ਨ ਆਵੇ, ਕਦ ਤੁਸੀਂ ਤਿਉਹਾਰ ਦੇ ਵਾਸਤੇ ਜਿਹੜਾ ਆ ਉਹ ਸਜਾਵਟਾਂ ਕਰੋ ਜਾਂ ਵਿਕਰੀ ਕਰੋ ਹੈ?
ਉਹ ਤਾਂ ਸ਼ੌਂਕ ਤਾਂ ਦੇਖੋ ਜੀ ਸਾਰਿਆਂ ਨੂੰ ਹੁੰਦਾ ਵਾ, ਖੁਸ਼ੀ ਸਭ ਨੂੰ ਹੁੰਦੀ ਹੈ, ਦਿਨ ਤਿਉਹਾਰ ਆਵੇ, ਅਸੀਂ ਨਵੇਂ ਨਵੇਂ ਕੱਪੜੇ ਪਾਈਏ, ਬੱਚਿਆਂ ਨੂੰ ਵੀ ਹੁੰਦਾ, ਇੱਥੇ ਤੱਕ ਸਾਰਿਆਂ ਨੂੰ ਹੁੰਦਾ ਵਾ ਆਪਣੇ ਆਪ ਹੀ ਦਿਨ ਤਿਉਹਾਰ ਆਉਣ, ਤਿਆਰ ਹੋਣ, ਘੁੰਮਣ ਫਿਰਨ ਜਾਈਏ, ਪਟਾਕੇ ਚਲਾਈਏ। ਜਿੱਦਾਂ ਦੀਵਾਲੀ ਆ, ਇਹ ਪਟਾਕੇ ਅਸੀਂ ਜਾਣਾ ਚਲਾਈਏ, ਖੂਬ ਮੌਜ ਮਸਤੀ ਕਰੀਏ ਕਹਿ।
ਤੁਸੀਂ ਪਟਾਕੇ ਲੈ ਲਏ?
ਅਸੀਂ ਦੀਵਾਲੀ ਦੇ ਕੋਲ ਲੈਂਦੇ ਹਾਂ ਇੱਕ ਦਿਨ ਪਹਿਲਾਂ।
ਅੱਛਾ, ਇੱਕ ਦਿਨ।
ਹਾਂਜੀ।
ਪੁਰਾਣੇ ਟਾਈਮ ਦੇ ਵਿੱਚ ਨਾ ਇੱਕ ਆਹ ਵੀ ਚੀਜ਼ ਹੁੰਦੀ ਸੀਗੀ ਕਿ ਜਦੋਂ ਪਟਾਕੇ ਲੈਂਦੇ ਹੁੰਦੇ ਸੀ ਨਾ ਪਹਿਲਾਂ, ਸਾਡੇ ਵਰਗਿਆਂ ਨੇ ਤਾਂ ਇਹੀ ਕੀਤਾ ਹੁੰਦਾ ਸੀ, ਲੈ ਕੇ ਰੱਖ ਲੈਣੇ ਤੇ ਬਾਅਦ 'ਚ ਧੁੱਪੇ ਰੱਖਣੇ ਉਹਨੂੰ ਮੰਜਿਆਂ ਦੇ ਉੱਤੇ, ਕਿ ਕਹਿਣਾ ਕਿ ਛੇਤੀ ਚੱਲਣਗੇ ਤੇ ਵਧੀਆ ਚੱਲਣਗੇ। ਹੁਣ ਨਹੀਂ ਹੈਗਾ ਇਦਾਂ ਦਾ ਕੁਝ।
ਹੁਣ ਇੱਦਾਂ ਦਾ ਕੋਈ ਕਰੇਜ਼ ਨਹੀਂ ਰਿਹਾ। ਅਸੀਂ ਆਪਣੇ ਬਚਪਨ ਦੀ ਗੱਲ ਕਰੀਏ, ਸਾਨੂੰ ਇੰਨਾ ਸ਼ੌਂਕ ਹੁੰਦਾ ਸੀ, ਜਦ ਦੀਵਾਲੀ ਤੋਂ ਦੂਜੇ ਦਿਨ ਆ ਵੀ ਪਟਾਕੇ ਚੱਲਦੇ ਆ, ਅਸੀਂ ਇਕੱਠੇ ਕਰਨ ਜਾਂਦੇ ਸੀ। ਹਾਂ ਵੀ ਛੋਟੇ ਹੁੰਦੇ ਕਿੱਦਾਂ ਕਿੱਦਾਂ ਕਰ ਇਕੱਠੇ ਕਰਕੇ ਉਹਨੂੰ ਮਸਾਲਾ ਕੱਢ ਕੇ ਤੇ ਉਹਨੂੰ ਚਲਾਉਂਦੇ ਹੁੰਦੇ ਸੀ, ਬੜਾ ਮਜ਼ਾ ਆਉਂਦਾ।
ਲੋਕਾਂ ਦੇ ਘਰਾਂ 'ਚੋਂ ਵੀ ਇਕੱਠੇ ਕਰਦੇ ਹੁੰਦੇ ਸੀ?
ਹਾਂਜੀ, ਉਹ ਬਹੁਤ।
ਤੁਸੀਂ ਕੀਤੇ?
ਹਾਂਜੀ, ਕੀਤੇ ਅਸੀਂ ਬਚਪਨ 'ਚ ਬਹੁਤ ਐਸ਼ ਕੀਤੀ ਅਸੀਂ ਇੱਦਾਂ।
ਕੋਈ ਬਚਪਨ ਦੀ ਇਦਾਂ ਦੀ ਯਾਦ ਹੋਵੇ ਸਰ, ਜਿਹੜੀ ਤੁਸੀਂ ਤਾਜ਼ਾ ਕਰਨਾ ਚਾਹੋ ਅੱਜ, ਕੁਛ ਯਾਦ ਹੋਵੇ ਤੁਹਾਨੂੰ? ਵੈਸੇ ਤਾਂ ਬਹੁਤ ਗੱਲਾਂ ਹੋਣ।
ਬਹੁਤ ਗੱਲਾਂ ਹੈਗੀਆਂ, ਹੁਣ ਇੱਦਾਂ ਹੀ ਆਪਾਂ ਜ਼ਿਕਰ ਵੀ ਨਹੀਂ ਕਰ ਸਕਦੇ, ਹੁੰਦਾ ਥੋੜ੍ਹਾ ਜਿਹਾ।
ਫਿਰ ਵੀ
ਸਭ ਕੁਝ ਬੈਟਰ ਹੈ, ਕੁਛ ਕਹਿ ਨਹੀਂ ਸਕਦੇ ਬਚਪਨ।
ਯਾਰ ਦੋਸਤ ਅੱਜ ਵੀ ਨਾਲ ਨੇ?
ਹਾਂਜੀ, ਅੱਜ ਵੀ ਨਾਲ ਹੈ, ਇੱਕ ਫੋਨ ਕਰਨ ਨਾਲ ਹੀ ਆ ਜਾਂਦੇ ਨੇ, ਕੋਈ ਦਿੱਕਤ ਨਹੀਂ।
ਮਤਲਬ ਯਾਰੀ ਪੱਕੀ ਹੈ?
ਯਾਰੀ ਪੱਕੀ ਆਪਣੀ।
ਸ਼ੁਭ ਦੀਪਾਵਲੀ ਲਿਖਿਆ ਹੋਇਆ ਜੀ, ਲੋਕਾਂ ਦੇ ਘਰ ਦੇ ਵਿੱਚ ਇਸ ਵਾਰ ਦੀ ਸ਼ੁਭ ਦੀਪਾਵਲੀ ਆਵੇ। ਤੇ ਸਰ, ਬੜੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਤੁਸੀਂ ਇੱਥੇ ਰੱਖੀਆਂ ਹੋਈਆਂ ਨੇ, ਤਾਂ ਇਸ ਵਾਰ ਦੀ ਦੀਵਾਲੀ 'ਚ ਕੀ ਖਾਸ ਹੈ?
ਅਸੀਂ ਚਾਹੁੰਦੇ ਹਾਂ ਕਿ ਸਭ ਦੇ ਘਰੇ ਵਧੀਆ ਚੀਜ਼ਾਂ ਲੱਗਣ, ਸ਼ੁਭ ਦੀਪਾਵਲੀ ਲੱਗੇ, ਬਹੁਤ ਸੋਹਣਾ ਲੱਗੇ, ਵਧੀਆ ਲੱਗੇ, ਸਾਰਿਆਂ ਨੂੰ ਵੀ ਵਧੀਆ ਲੱਗੇ ਔਰ ਬਹੁਤ ਅੱਛੀ ਚੀਜ਼ ਲੱਗੇ।
ਜੀ, ਗਾਹਕ ਤੁਹਾਡੇ ਵੇਟ ਕਰਦੇ ਪਏ ਨੇ ਵੈਸੇ।
ਜੀ, ਉਹ ਵੇਟ ਕਰ ਰਹੇ ਹੈ। ਆ ਜਾਓ ਦੀਦੀ।
ਬਹੁਤ ਅੱਛੀ ਅੱਛੀ ਕਲੈਕਸ਼ਨ ਲੈ ਕੇ ਆਏ ਆ। ਦੇਖੋ, ਸਾਰੇ ਨਵੇਂ ਨਵੇਂ ਡਿਫਰੈਂਟ ਡਿਫਰੈਂਟ ਡਿਜ਼ਾਈਨ ਲੈ ਕੇ ਆਏ ਆ ਸਾਰੇ ਲਈ। ਇਹ ਸਾਰੇ ਘਰ ਲਗਾਉਣ, ਸਾਰੇ ਖੁਸ਼ੀਆਂ ਖੁਸ਼ੀਆਂ ਆਉਣ ਦੀਵਾਲੀ ਦੀਆਂ, ਬਹੁਤ ਉਹਨਾਂ ਨੂੰ ਵਧੀਆ ਲੱਗੇ, ਸਾਰੇ ਦੇ ਘਰ ਲਕਸ਼ਮੀ ਆਵੇ। ਅਸੀਂ ਚਾਹੁੰਦੇ ਇਹੀ ਹੈ ਕਿ ਸਾਰਿਆਂ ਨੂੰ ਹੈਪੀ ਦੀਵਾਲੀ।
ਲੁਧਿਆਣੇ ਵਾਲਿਆਂ ਦੀ ਸਮਾਈਲ ਸਾਰਿਆਂ ਦੀ ਐਨ ਖਿੜੀ ਹੋਈ ਹੈ।
ਖਿੜਨੀ ਚਾਹੀਦੀ ਹੈ, ਬਿਲਕੁਲ ਸਹੀ ਗੱਲ ਹੈ। ਬਹੁਤ ਵਧੀਆ ਲੱਗਦਾ ਹੈ ਜਦੋਂ ਦੀਵਾਲੀ ਆਉਂਦੀ, ਸਾਨੂੰ ਵੀ ਵਧੀਆ ਲੱਗਦਾ, ਉਹਨਾਂ ਨੂੰ ਵੀ ਵਧੀਆ ਲੱਗਦਾ ਜੀ। ਬਹੁਤ ਅੱਛੀ ਖੁਸ਼ੀ ਹੈ ਸਾਨੂੰ।
ਕੋਈ ਇਸ ਵਾਰ ਦੀ ਸਪੈਸ਼ਲ ਆਈਟਮ ਦੀਵਾਲੀ ਤੇ ਜਿਹੜੀ ਲਾਸਟ ਸੀਜ਼ਨ ਤੁਸੀਂ ਨਹੀਂ ਲਿੱਤੀ ਤੇ ਇਸ ਵਾਰ ਤੁਸੀਂ ਕੀਤਾ ਹੋਇਆ ਹੈ?
ਦੀਦੀ, ਤੁਸੀਂ ਇੱਕ ਵਾਰੀ ਆ ਦੇਖੋ, ਸਾਰੀ ਕਲੈਕਸ਼ਨ ਦੇਖੋ, ਸਾਰੀ ਨਿਊ ਕਲੈਕਸ਼ਨ ਆਈ ਆ ਸਾਰੀ। ਅੱਜ ਕੱਲ੍ਹ ਨਾ ਦੇਖੋ, ਬਹੁਤ ਸੋਹਣੇ ਸੋਹਣੇ ਲਾਈਟਸ ਵਾਲੇ ਝੂਮਰ ਆਏ ਆ, ਬਹੁਤ ਅੱਛੇ ਅੱਛੇ ਆਏ ਆ, ਡਿਫਰੈਂਟ ਡਿਫਰੈਂਟ ਡਿਜ਼ਾਈਨ ਆਏ ਆ। ਉਹ ਸਾਰਿਆਂ ਨੂੰ ਬਹੁਤ ਵਧੀਆ ਲੱਗ ਰਹੀ ਹੈ, ਕਲੈਕਸ਼ਨ ਹੀ ਡਿਫਰੈਂਟ ਡਿਫਰੈਂਟ ਹੈ।
ਤੇ ਪ੍ਰਾਈਜ਼ਸ ਕੀ ਹੈ ਇਸ ਵਾਰ ਦੇ?
ਪ੍ਰਾਈਸਿਸ ਵੀ ਦੀਦੀ ਨੋਰਮਲ ਰੱਖੇ ਹੋਏ ਆ ਕਿ ਮਤਲਬ ਚਾਹੁੰਦੇ ਕਿ ਅਸੀਂ ਉਹਨਾਂ ਦੇ ਘਰੇ ਵੀ ਦੀਪਮਾਲਾ ਹੋਵੇ, ਸਾਨੂੰ ਵੀ ਖੁਸ਼ੀ ਹੋਵੇ, ਲੈ ਕੇ ਜਾਣ, ਉਹਨਾਂ ਨੂੰ ਘਰੇ ਵੀ ਲਕਸ਼ਮੀ ਆਵੇ, ਬਹੁਤ ਜ਼ਿਆਦਾ ਖੁਸ਼ੀ ਹੋਏਗੀ ਸਾਨੂੰ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਇੱਥੇ ਮਾਹੌਲ ਹੈ ਦੀਵਾਲੀ ਨੂੰ ਲੈ ਕੇ। ਤਾਂ ਦੇਖ ਸਕਦੇ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਇਹ ਡੈਕੋਰੇਸ਼ਨਸ ਹੈ, ਜਿਹੜੀ ਫੁੱਲਾਂ ਦੀ ਵੀ ਕੀਤੀ ਹੋਈ ਨਜ਼ਰ ਆ ਰਹੀ ਹੈ। ਪੂਰਾ ਬਾਜ਼ਾਰ ਜਿਹੜਾ ਆ ਦੀਵਾਲੀ ਦੇ ਕਹਿ ਸਕਦੇ ਰੋਸ਼ਨੀ ਦੇ ਵਿੱਚ, ਰੋਸ਼ਨੀ ਦੀ ਸਜਾਵਟ ਦੇ ਵਿੱਚ ਸਜਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲੋਕਾਂ ਦੇ ਨਾਲ ਤੁਹਾਨੂੰ ਅਸੀਂ ਜਿੰਨਾ ਵੱਧ ਤੋਂ ਵੱਧ ਜਾਣੂ ਕਰਵਾ ਸਕੀਏ, ਇਸ ਵਾਰ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਪਏ ਹਾਂ। ਤਾਂ ਜਿਹੜਾ ਰੌਣਕ ਦੇ ਨਾਲ ਭਰਿਆ ਹੋਇਆ ਮਾਹੌਲ ਹੈ ਦੀਵਾਲੀ ਦਾ, ਤੁਸੀਂ ਦੇਖ ਸਕਦੇ ਆ। ਤਾਂ ਚਹਿਲ ਪਹਿਲ ਇਸ ਵਾਰ ਦੀ ਪੂਰੀ ਹੈ ਲੁਧਿਆਣੇ ਦੇ ਵਿੱਚ ਨਜ਼ਰ ਆ ਰਹੀ ਹੈ। ਆਓ ਜੀ, ਅੱਗੇ ਦੇਖਦੇ ਹਾਂ। ਚਲੋ ਜੀ, ਆਂਟੀ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਆਂਟੀ ਜੀ, ਇਸ ਵਾਰ ਦੀਵਾਲੀ ਤੇ ਤੁਸੀਂ ਕੀ ਵੇਚਦੇ ਪਏ ਹੋ?
ਪ੍ਰਸ਼ਾਦ ਔਰ ਡੈਕੋਰੇਸ਼ਨ, ਕੈਂਡਲਸ ਵਗੈਰਾ।
ਅੱਛਾ, ਤਾਂ ਕੀ ਖਾਸ ਹੈ ਇਸ ਵਾਰ ਦਾ ਦੀਵਾਲੀ 'ਚ?
ਕੁਝ ਖਾਸ ਨਹੀਂ ਹੈ, ਪਹਿਲੇ ਨਾਲੋਂ ਉਵੇਂ ਹੀ ਚੱਲਦਾ ਪਿਆ ਜਿਵੇਂ ਪਹਿਲੇ ਸੀਗਾ। ਉਹ ਤੋਂ ਮਾੜਾ ਹੀ ਹਾਲ ਹੈ ਸਗੋਂ ਇਸ ਸਾਲ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ, ਬਸ ਦੀਵਾਲੀ ਦੀ ਮੁਬਾਰਕ ਦੇ ਰਹੇ ਆ ਸਭ ਲਈ, ਖੁਸ਼ੀਆਂ ਤੇ ਖੇੜਿਆ ਭਰਿਆ ਤਿਉਹਾਰ ਆਏ ਤਾਂ ਆਪਣਾ ਇੰਜੋਏ ਕਰੋ ਵਧੀਆ ਤਰੀਕੇ ਨਾਲ।
ਨਹੀਂ, ਜਿੱਦਾਂ ਲੋਕੀ ਕਾਫੀ ਐਕਸਪੈਂਸਿਵ ਜਗ੍ਹਾ ਤੋਂ ਸਮਾਨ ਵਗੈਰਾ ਬਾਏ ਕਰਦੇ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਜਿੱਦਾਂ ਤੁਸੀਂ ਇੱਥੇ ਸਮਾਨ ਲਾ ਕੇ ਬੈਠੇ ਹੋ, ਤੁਹਾਡੇ ਤੋਂ ਵੀ ਸਮਾਨ ਵਗੈਰਾ ਲੈਣ?
ਹਾਂਜੀ, ਹਰੇਕ ਨੂੰ ਆਸ ਹੁੰਦੀ ਇਸ ਤਿਉਹਾਰ ਦੀ, ਤੁਹਾਨੂੰ ਪਤਾ। ਤੇ ਅਸੀਂ ਵੀ ਚਾਹੁੰਦੇ ਸਾਡੇ ਕੋਲ ਵੀ ਕਸਟਮਰ ਆਉਣ, ਅਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਆਪਣਾ ਸਮਾਨ ਸੇਲ ਕਰੀਏ ਤੇ ਵਧੀਆ ਤਿਉਹਾਰ ਸਾਡਾ ਵੀ ਜਾਏ ਔਰ ਉਹਨਾਂ ਦਾ ਵੀ।
ਜੀ ਨਹੀਂ, ਬਿਲਕੁਲ ਸਹੀ ਗੱਲ ਹੈਗੀ ਆ। ਸਾਰੇ ਲੋਕਾਂ ਨੂੰ ਅਸੀਂ ਅਪੀਲ ਹੀ ਕਰ ਸਕਦੇ ਹਾਂ ਕਿ ਇਹਨਾਂ ਲੋਕਾਂ ਦੇ ਕੋਲੋਂ ਵੀ ਸਮਾਨ ਜਿਹੜਾ ਉਹ ਲਿੱਤਾ ਜਾਵੇ, ਕਿਉਂਕਿ ਜਿਹੜਾ ਸਾਡਾ ਦੀਵਾਲੀ ਦਾ ਤਿਉਹਾਰ, ਉਹ ਸਾਡਾ ਸਾਰਿਆਂ ਦਾ ਜਿਹੜਾ ਆ ਇੱਕ ਸਾਂਝਾ ਤਿਉਹਾਰ ਆ, ਉਹ ਮੰਨਿਆ ਜਾਂਦਾ ਹੈ, ਤਾਂ ਕਿ ਹਰ ਘਰ ਦੇ ਵਿੱਚ ਜਿਹੜੇ ਨੇ ਖੁਸ਼ੀਆਂ ਦੇ ਦੀਵੇ ਜਲਣ ਤੇ ਹਰ ਘਰ ਦੇ ਵਿੱਚ ਖੁਸ਼ੀਆਂ ਆਈ ਜਾਣ। ਤਾਂ ਤੁਸੀਂ ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਬਣਾ ਕੇ ਰੱਖੀਆਂ ਹੋਈਆਂ ਨੇ, ਤੁਸੀਂ ਖੁਦ ਬਣਾਈਆਂ ਜਾਂ ਮਾਰਕੀਟ ਤੋਂ ਬਾਈ ਕੀਤੀਆਂ ਨੇ?
ਨਹੀਂ, ਮਾਰਕੀਟ ਤੋਂ।
ਅੱਛਾ, ਮਾਰਕੀਟ ਤੋਂ ਬਾਈ ਕੀਤੀਆਂ ਹੋਈਆਂ ਨੇ। ਤਾਂ ਕਿਹੜੀ ਕਿਹੜੀ ਚੀਜ਼ਾਂ ਨੇ, ਆਈਟਮਾਂ ਦੱਸ ਦਿਓ ਜੀ ਇੱਕ ਵਾਰ।
ਪ੍ਰਸ਼ਾਦ ਹੈ ਔਰ ਕੈਂਡਲਸ, ਦੀਏ, ਡੈਕੋਰੇਸ਼ਨ ਔਰ ਹਾਰ, ਬਸ ਰੰਗੋਲੀ ਕਲਰਸ, ਫਲੋਟਿੰਗ ਕੈਂਡਲਸ ਬਸ।
ਓਕੇ, ਜੀ। ਤਾਂ ਜਿਹੜੇ ਆ ਦੀਵੇ ਨੇ, ਤੁਸੀਂ ਬੜੇ ਸੋਹਣੇ ਡੈਕੋਰੇਟਿਡ ਦੀਵੇ ਰੱਖੇ ਹੋਏ ਨੇ। ਮੈਂ ਤੁਹਾਨੂੰ ਇੱਕ ਵਾਰੀ ਦੀਵਾ ਵੀ ਦਿਖਾਨੀ ਆ। ਉਰੇ ਬੜੇ ਪਿਆਰੇ ਪਿਆਰੇ ਦੀਵੇ ਨੇ, ਤੁਸੀਂ ਆ ਦੇਖ ਸਕਦੇ ਆ, ਬਿਲਕੁਲ ਹੀ ਨਵਾਂ ਜਿਹਾ ਦੀਵਾ ਆ। ਇਹਨਾਂ ਨੇ ਜਿਹੜਾ ਹੈਂਡ ਪ੍ਰਿੰਟਡ ਕਹਿ ਸਕਦੇ ਹਾਂ ਕਿ ਪੇਂਟ ਕੀਤਾ ਹੋਇਆ, ਹੈਂਡ ਪੇਂਟਡ ਹੈ। ਆਹ ਦੀਵੇ ਤੁਸੀਂ ਦੇਖ ਸਕਦੇ ਆ, ਬੜਾ ਸੋਹਣਾ। ਤੇ ਬੇਨਤੀ ਕਰਦੇ ਆ ਜੀ ਲੋਕਾਂ ਨੂੰ ਵੀ ਕਿ ਤੁਸੀਂ ਐਕਸਪੈਂਸਿਵ ਚੀਜ਼ਾਂ ਲੈਂਦੇ ਹੋ ਤਾਂ ਇਹਨਾਂ ਲੋਕਾਂ ਦਾ ਵੀ ਜਿਹੜਾ ਢਿੱਡ ਹੈ ਉਹ ਜ਼ਰੂਰ ਭਰਿਆ ਜਾਵੇ, ਤਾਂ ਜੋ ਜਿਹੜੀ ਇਹਨਾਂ ਦੀ ਦੀਵਾਲੀ ਉਹ ਵੀ ਖੁਸ਼ੀਆਂ ਖੇੜੇ ਦੇ ਨਾਲ ਭਰੀ ਹੋਈ ਨਜ਼ਰ ਆਵੇ। ਤਾਂ ਜੀ ਤੁਹਾਨੂੰ ਅਸੀਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦੇ ਆ ਤੇ ਤੁਹਾਨੂੰ ਬਹੁਤ ਹੈਪੀ ਦੀਵਾਲੀ ਜੀ।
Same to you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠਾਕ ਜੀ।
ਖੁਸ਼ ਹੋ?
ਵਧੀਆ।
ਦੀਵਾਲੀ ਦਾ ਸੀਜ਼ਨ ਆ ਰਿਹਾ ਸਰ, ਤੇ ਕਿਸ ਤਰੀਕੇ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ।
ਤੇ ਤੁਸੀਂ ਕੀ ਇਸ ਵਾਰ ਦੀਵਾਲੀ 'ਚ ਸਪੈਸ਼ਲ ਵੇਚਦੇ ਪਏ ਹੋ?
ਅਸੀਂ ਰੰਗੋਲੀ ਕਲਰ ਵੇਚ ਰਹੇ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਸ ਵਾਰ ਹੀ ਵੇਚ ਰਹੇ ਹੋ ਜਾਂ ਹਰ ਸੀਜ਼ਨ?
ਹਾਂ, 15 ਸਾਲ ਹੋ ਗਏ ਜੀ।
ਓਕੇ।
ਹਾਂਜੀ, ਆਪਣਾ ਹੀ ਬਣਦਾ, ਆਪਣਾ ਹੀ ਤਿਆਰ ਕਰਦੇ ਆ।
ਅੱਛਾ, ਤੁਸੀਂ ਖੁਦ ਬਣਾਉਂਦੇ ਹੋ?
ਖੁਦ ਬਣਾਉਂਦੇ ਹਾਂ ਜੀ।
ਓਕੇ।
ਹਾਂਜੀ।
ਤੇ ਕੀ ਖਾਸ ਹੁੰਦਾ ਤੁਹਾਡੇ ਇਹਨਾਂ ਕਲਰਸ ਦੇ ਵਿੱਚ?
ਇਹ ਸੈਂਡ ਕਲਰ ਹੁੰਦੇ, ਰੇਤੇ ਦੇ ਬਣੇ ਹੁੰਦੇ ਆ, ਚਮਕੀਲੇ ਆ। ਇਹਨਾਂ ਦੀ ਲੋਕੈਲਿਟੀ ਬਹੁਤ ਵਧੀਆ ਹੁੰਦੀ ਹੈ।
ਅੱਛਾ।
ਲੁੱਕ ਬਹੁਤ ਵਧੀਆ ਹੁੰਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਇਸ ਵਾਰ ਲੁਧਿਆਣੇ ਵਾਸੀਆਂ ਨੂੰ ਜਾਂ ਦੂਰੋਂ ਦੂਰੋਂ ਜਿਹੜੇ ਲੋਕੀ ਆਉਂਦੇ ਨੇ ਹੁਣ ਸਮਾਨ ਵਗੈਰਾ ਲੈਣ ਤੇ?
ਲੁਧਿਆਣੇ ਲਈ welcome ਹੈ। ਲੁਧਿਆਣੇ ਵਿੱਚ ਬਹੁਤ ਵਧੀਆ, ਸਾਡਾ ਲੁਧਿਆਣਾ ਬਹੁਤ ਵਧੀਆ, ਸਿਖਰਾਂ ਤੇ ਹੈ। ਹਰ ਇੱਕ ਨੂੰ ਕੰਮ ਰੋਜ਼ਗਾਰ ਮਿਲਦਾ ਜੀ ਇੱਥੇ, ਸਭ ਲਈ ਖੁਸ਼ੀਆਂ ਭਰਿਆ ਲੁਧਿਆਣੇ ਲਈ ਜੀ।
ਇਸ ਵਾਰ ਦੀ ਦੀਵਾਲੀ ਖੁਸ਼ ਹੋ?
ਜੀ, ਬਹੁਤ ਵਧੀਆ।
ਮੁਬਾਰਕਬਾਦ ਦਿੰਦੇ ਹਾਂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਦੀਵਾਲੀ ਦੀਆਂ।
ਸਾਰੇ ਲੁਧਿਆਣੇ ਨੂੰ, ਆਲ ਪੰਜਾਬ ਨੂੰ ਮੁਬਾਰਕਾਂ ਜੀ।
ਜੀ ਬਿਲਕੁਲ ਖੁਸ਼ ਰਹੋ ਸਰ, ਤੁਹਾਡੀ ਸਮਾਈਲ ਨੇ ਹੋਰ ਖੁਸ਼ ਕਰਤਾ ਜੀ।
ਜੀ। Thank you, thank you.
ਦੇਖ ਸਕਦੇ ਹਾਂ ਜੀ, ਸਰ ਉਹਨਾਂ ਨੇ ਉਰੇ ਦੀਵਾਲੀ ਦੇ ਜਿਹੜੇ ਕਲਰਸ ਲਗਾਏ ਹੋਏ ਨੇ, ਤਾਂ ਬਹੁਤ ਸੋਹਣੀਆਂ ਸੋਹਣੀਆਂ ਸ਼ੇਡਾਂ ਸੇ ਤੁਸੀਂ ਦੇਖ ਸਕਦੇ ਆ, ਸਾਰੀਆਂ ਸ਼ੇਡਾਂ ਸੋਹਣੀਆਂ ਨੇ ਐਂਡ ਵਧੀਆ ਤੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਆਰਗੇਨਾਈਜ਼ ਕੀਤੇ ਹੋਏ ਨੇ ਕਲਰਸ ਵੀ। ਤਾਂ ਉਰੇ ਕਾਰਡਸ ਵੀ ਰੱਖੇ ਹੋਏ ਨੇ, ਜਿਸ ਤਰੀਕੇ ਦੇ ਨਾਲ ਜਿਹਨਾਂ ਨੂੰ ਰੰਗੋਲੀ ਨਹੀਂ ਬਣਾਉਣੀ ਆਉਂਦੀ ਉਹ ਇਹਨਾਂ ਤਰੀਕਿਆਂ ਦੇ ਨਾਲ ਯੂਜ਼ ਕਰਕੇ ਜਿਹੜੇ ਨੇ ਉਹ ਰੰਗੋਲੀ ਜਿਹੜੇ ਕਾਰਡਸ ਨੇ ਵਰਤ ਸਕਦੇ ਨੇ, ਤਾਂ ਵਧੀਆ ਸੋਹਣੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਰੰਗੋਲੀ ਬਣ ਸਕਦੀ ਹੈ। ਤਾਂ ਉਰੇ ਇਹ ਕਾਰਡਸ ਦੇਖੇ ਜਾ ਸਕਦੇ ਆ, ਆ ਵੀ ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਸੋਹਣੇ ਜਿਹੜੇ ਕਾਰਡਸ ਨੇ। ਤੇ ਆ ਵੇਖੋ ਜੀ, ਸ਼੍ਰੀ ਦਾ ਕਾਰਡ ਹੈਗਾ ਆ, ਨਾਲ ਇਹਨਾਂ ਦੇ ਕੋਲ ਓਮ ਦਾ ਵੀ ਕਾਰਡ ਹੈਗਾ ਆ। ਸੋ ਜਿਹੜੇ ਲੋਕਾਂ ਨੂੰ ਨਹੀਂ ਤਰੀਕਾ ਆਉਂਦਾ ਬਣਾਉਣ ਦਾ, ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੇ ਇਦਾਂ ਕਾਰਡਸ ਲੈ ਸਕਦੇ ਨੇ ਤੇ ਇਹਨਾਂ ਕਾਰਡਸ ਤੋਂ ਦੀਵਾਲੀ ਦੀਆਂ ਰੌਣਕਾਂ ਸਜਾ ਸਕਦੇ ਨੇ ਜੀ। ਦੀਵਾਲੀ ਦੇ ਵਿੱਚ ਜਿਹੜੀ ਚਹਿਲ ਪਹਿਲ ਨਜ਼ਰ ਆਉਂਦੀ ਪਈ ਹੈ, ਤਾਂ ਉਰੇ ਸਰ ਹੁਣਾਂ ਨੇ ਵੀ ਪੂਰੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਉਹ ਡੈਕੋਰੇਸ਼ਨਸ ਕੀਤੀ ਹੋਈ ਹੈ, ਦੀਵੇ ਦੇਖ ਸਕਦੇ ਆ। ਸਰ, ਇਸ ਵਾਰ ਦੀ ਦੀਵਾਲੀ ਦੀਆਂ ਰੌਣਕਾਂ ਜਿਹੜੀਆਂ ਨੇ ਪੂਰੇ ਬਾਜ਼ਾਰ 'ਚ ਦੇਖਣ ਨੂੰ ਮਿਲਦੀਆਂ ਨੇ, ਤੁਸੀਂ ਇਸ ਵਾਰ ਕੀ ਖਾਸ ਕਰ ਰਹੇ ਹੋ?
ਖਾਸ ਜਿਸ ਤਰ੍ਹਾਂ ਚੱਲਦੀ ਹੈ ਦੀਵਾਲੀ ਹਰ ਸਾਲ ਦੀ ਤਰ੍ਹਾਂ ਉਸ ਤਰ੍ਹਾਂ ਹੀ ਆ, ਪਰ ਇਸ ਵਾਰੀ ਦੀਵਾਲੀ ਦਾ ਮਾਹੌਲ ਘੱਟ ਹੀ ਹੈ ਇਸ ਵਾਰੀ।
ਅੱਛਾ।
ਬਹੁਤ ਜ਼ਿਆਦਾ ਥੋੜ੍ਹਾ ਇਸ ਵਾਰੀ ਹੈ ਦੀਵਾਲੀ ਅਤੇ ਬਾਕੀ ਚੱਲੀ ਜਾ ਰਿਹਾ ਵਾ ਉਹ ਜੋ ਦੀਵਾਲੀ ਦੀ ਚਹਿਲ ਪਹਿਲ ਚਾਹੀਦੀ ਆ, ਪਰ ਅੱਗੇ ਵਾਲੀ ਚਹਿਲ ਪਹਿਲ ਨਹੀਂ ਹੈਗੀ।
ਜਿੱਦਾਂ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੀ ਸਰ ਚਹਿਲ ਪਹਿਲ ਹੁੰਦੀ ਸੀ, ਅੱਜ ਕੱਲ੍ਹ ਬਾਜ਼ਾਰਾਂ 'ਚੋਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ?
ਨਹੀਂ, ਅੱਗੇ ਵਾਲੀ ਗੱਲਬਾਤ ਤਾਂ ਨਹੀਂ ਕਹਿ ਸਕਦੇ ਆਪਾਂ, ਉਹਦਾ ਠੀਕ ਆ, ਚੱਲੀ ਜਾਂਦਾ ਵਾ। ਜੋ ਰਿਸਪੌਂਸ ਚਾਹੀਦਾ ਵਪਾਰੀ ਨੂੰ, ਦੁਕਾਨਦਾਰਾਂ ਨੂੰ, ਪਰ ਉਹ ਰਿਸਪੌਂਸ ਨਹੀਂ ਹੈਗਾ।
ਤੁਸੀਂ ਸਰ ਉਰੇ ਮੂਰਤੀਆਂ ਰੱਖੀਆਂ ਹੋਈਆਂ ਨੇ, ਬੁੱਧਾ ਦੀਆਂ ਵੀ ਰੱਖੀਆਂ ਹੋਈਆਂ ਨੇ, ਤਾਂ ਲੋਕਾਂ ਦੀ ਡਿਮਾਂਡ ਤੇ ਰੱਖੀਆਂ ਹੋਈਆਂ ਨੇ?
ਹਾਂਜੀ, ਕਿਸੇ ਨੇ ਕਿਸੇ ਨੂੰ ਗਿਫਟ ਦੇਣਾ, ਦੀਵਾਲੀ ਗਿਫਟ ਦੇਣਾ ਜਾਂ ਕਿਸੇ ਨੇ ਘਰੇ ਸ਼ੋਅ ਪੀਸ ਲਗਾਉਣਾ, ਉਸ ਦੇ ਰਿਗਾਰਡਿੰਗ ਦੀਵਾਲੀ ਤੇ ਹਰ ਇੱਕ ਆਈਟਮ ਰੱਖੀ ਦੀ ਆ। ਹੋਰ ਬਾਕੀ ਸਾਰੀ ਲਕਸ਼ਮੀ ਗਣੇਸ਼ ਨੇ ਮੂਰਤੀਆਂ ਦੇ ਵਿੱਚ, ਹਟਰੀ ਵਗੈਰਾ ਵਾ, ਦੀਵੇ ਵਗੈਰਾ, ਫੈਂਸੀ ਚਾਈਨਾ ਦੀਵਾ ਆਇਆ ਬਹੁਤ ਅੱਛਾ।
ਜੀ, ਕੋਈ ਇਸ ਵਾਰ ਦੀ ਸਪੈਸ਼ਲ ਆਈਟਮ ਆਈ ਹੋਵੇ ਜਿਹੜੇ ਲੋਕੀ ਦੇਖਣ ਤੇ ਬਾਏ ਕਰ ਸਕਣ, ਕਿਹੜੀ ਹੈ?
ਸਪੈਸ਼ਲ ਆਈਟਮਾਂ ਅੱਜ ਕੱਲ੍ਹ ਵਹੀ ਚੀਜ਼ਾਂ ਚੱਲ ਰਹੀਆਂ, ਸ਼ੋਅ ਪੀਸ ਵਗੈਰਾ, ਬੁੱਧਾ ਦੀ ਆਈਟਮਾਂ, ਜਿਵੇਂ ਆ ਫਾਊਂਟਨ ਚੱਲ ਰਹੇ ਨੇ ਮਹਾਦੇਵ ਦੇ ਵਿੱਚ, ਇਸ ਤਰ੍ਹਾਂ ਦੀ ਆਈਟਮਾਂ ਨੇ, ਆਈਟਮਾਂ ਬਸ ਜੀ, ਇਹ ਚੀਜ਼ਾਂ ਹੀ ਨੇ।
ਚਲੋ ਜੀ, ਦੀਵਾਲੀ ਦੀ ਰੌਣਕਾਂ ਤੁਹਾਨੂੰ ਦਿਖਾ ਦਿੱਤੀਆਂ ਆਪਾਂ, ਤਾਂ ਹੁਣ ਮਿਠਾਈਆਂ ਦੀ ਵੀ ਜੇਕਰ ਗੱਲ ਕਰ ਲਈਏ, ਸਰ ਇਸ ਵਾਰ ਸਪੈਸ਼ਲ ਕੀ ਬਣਦਾ ਪਿਆ ਹੈ ਦੀਵਾਲੀ ਤੇ?
ਸਪੈਸ਼ਲ ਚੱਲੀ ਜਾਂਦਾ ਮੈਮ।
ਕੁਛ ਤਾਂ ਸਪੈਸ਼ਲ ਹੋਊਗਾ।
ਸਪੈਸ਼ਲ ਹਰ ਸਾਲ ਦੀ ਤਰ੍ਹਾਂ ਆਪਾਂ ਲਾ ਰਹੇ ਹਾਂ ਅੱਡਾ ਆਪਣਾ। ਆਪਣੇ ਦੂਸਰੀ ਸ਼ੋਪ ਆ ਸਾਹਮਣੇ ਗੁਰੂ ਬੀਕਾਨੇਰ ਉਹ ਵੀ ਆਪਣੀ ਸ਼ੋਪ ਹੈ ਤੇ ਗਿੰਨੀ ਭਾਈ ਦੀ ਵੀ ਆਪਣੀ ਸ਼ੋਪ ਹੈ ਤੇ ਹਰ ਸਾਲ ਦੀਵਾਲੀ ਲਾਈਦੀ ਹੈ, ਵਧੀਆ ਤਰੀਕੇ ਨਾਲ ਲਾਈਦੀ ਹੈ ਤੇ ਕਸਟਮਰ ਆ ਰਿਹਾ ਜਾ ਰਿਹਾ, ਜਿੱਦਾਂ ਚੱਲੀ ਜਾਂਦਾ ਮਾੜਾ ਮੋਟਾ ਸਮਾਨ ਵਾਣੀ।
ਅੱਛਾ, ਤੇ ਰੌਣਕਾਂ ਦੀ ਜੇਕਰ ਗੱਲ ਕਰੀਏ, ਕਿਸ ਤਰੀਕੇ ਦੀਆਂ ਨੇ ਇਸ ਵਾਰ?
ਮੈਮ, ਦੀਵਾਲੀ ਤੋਂ 2-3 ਦਿਨ ਪਹਿਲਾਂ ਹੀ ਰੌਣਕਾਂ ਲੱਗਦੀਆਂ ਜੀ ਵਧੀਆ। ਹੁਣ ਤਾਂ ਥੋੜਾ ਠੰਡਾ ਮਾਹੌਲ ਚੱਲਦਾ, 2-3 ਦਿਨ ਪਹਿਲਾਂ ਤਾਂ ਪਤਾ ਲੱਗ ਜੂ ਦੀਵਾਲੀ ਦਾ ਰੌਣਕ।
ਅੱਛਾ, ਤੇ ਤੁਸੀਂ ਮਿਠਾਈਆਂ ਰੱਖੀਆਂ ਹੋਈਆਂ ਨੇ, ਆਪਾਂ ਇੱਕ ਵਾਰ ਇਸ ਤੇ ਵੀ ਨਜ਼ਰ ਪਾ ਲੈਂਦੇ ਹਾਂ। ਮੇਰੇ ਖਿਆਲ ਨਾਲ ਕੋਈ ਗਾਹਕ ਲੈਣ ਤੋਂ ਬਗੈਰ ਰਹਿ ਨਹੀਂ ਸਕਦਾ, ਤਾਂ ਸਪੈਸ਼ਲ ਕੀ ਹੈ ਮਿਠਾਈਆਂ ਦੇ ਵਿੱਚ?
ਸਪੈਸ਼ਲ ਆਪਣਾ ਸਾਡੀ ਫੈਕਟਰੀ ਹੈ ਫੌਜੀ ਮਹੱਲੇ ਫੈਕਟਰੀ, ਸਾਰਾ ਮਤਲਬ ਮਟੀਰੀਅਲ ਸਾਫ ਸੁਥਰਾ ਬਣਾਉਂਦੇ ਹਾਂ ਅਸੀਂ। ਹਾਂਜੀ।
ਤੇ ਸਭ ਤੋਂ ਵੱਧ ਕੀ ਵਿਕਦਾ ਪਿਆ ਦੀਵਾਲੀ ਦੇ ਉੱਤੇ ਜੀ?
ਮਿਠਾਈਆਂ ਵੀ ਵਿਕ ਰਹੀਆਂ ਸਰ, ਮੁਰੱਬੇ ਵਗੈਰਾ, ਡਰਾਈ ਫਰੂਟ ਵਗੈਰਾ, ਕੁਕੀਜ਼ ਵਗੈਰਾ ਸਭ ਵਿਕ ਰਿਹਾ।
ਹਾਂ, ਤੁਸੀਂ ਉਰੇ ਆ ਕੁਕੀਜ਼ ਵੀ ਬਣਾਈਆਂ ਹੋਈਆਂ ਨੇ।
ਕੇਕ ਦੀ ਪੈਕਿੰਗ ਵੀ ਵਧੀਆ ਵਧੀਆ ਪੈਕਿੰਗ ਹੈ ਮੈਮ। ਵਧੀਆ ਵੈਰਾਈਟੀ ਹੈ, ਹਰ ਚੀਜ਼ ਦੀ ਵੈਰਾਈਟੀ ਇੱਕਦਮ ਵਧੀਆ, ਪਲਮ ਕੇਕ ਵਗੈਰਾ ਸਭ ਵਧੀਆ ਇੱਕਦਮ।
ਤੇ ਬਹੁਤ ਵਧੀਆ, ਇਹ ਲੋਕੀ ਐਜ਼ ਐਨ ਗਿਫਟ ਵੀ ਪੈਕ ਪੁਕ ਕਰਵਾ ਸਕਦੇ ਨੇ ਆਪਦੇ ਵਾਸਤੇ।
ਡਰਾਈ ਫਰੂਟ ਚੈੱਕ ਕਰੋ, ਆਹ ਚੀਜ਼ ਦੇਖੋ, ਵਧੀਆ ਪੈਕਿੰਗ ਹੈ ਡਰਾਈ ਫਰੂਟ ਦੀ।
ਜੀ, ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਇਹ ਪੈਕ ਕੀਤਾ ਹੋਇਆ, ਇੱਕਦਮ ਵਿਆਹ ਵਾਲੇ ਕਾਰਡ ਲੱਗਦੇ ਪਏ ਨੇ ਸਰ ਇਹ ਤੇ।
ਬਿਲਕੁਲ ਜੀ, ਬਿਲਕੁਲ।
ਸੋ ਇਹ ਸੀ ਜੀ ਲੁਧਿਆਣੇ ਦੇ ਵਿੱਚ ਆਪਾਂ ਮੌਜੂਦ ਅੱਜ, ਤਾਂ ਲੁਧਿਆਣੇ ਤੇ ਤੁਹਾਨੂੰ ਜਵਾਹਰ ਨਗਰ ਕੈਂਪ ਦੇ ਨਾਲ ਅਸੀਂ ਜਾਣੂ ਕਰਵਾਇਆ ਤੇ ਜਿੱਥੇ ਆਪਾਂ ਤੁਹਾਨੂੰ ਮਿਠਾਈ ਦੀ ਦੁਕਾਨਾਂ ਦਿਖਾਈਆਂ ਨੇ, ਨਾਲ ਦੇ ਨਾਲ ਤੁਹਾਨੂੰ ਅਸੀਂ ਡੈਕੋਰੇਸ਼ਨ ਦਾ ਵੀ ਜਿਹੜਾ ਸਟੱਫ ਹੈ ਉਹ ਵੀ ਦਿਖਾਇਆ ਹੋਇਆ ਹੈ। ਤਾਂ ਇਹ ਸੀਗੇ ਅਸੀਂ ਅੱਜ ਲੁਧਿਆਣੇ ਦੇ ਵਿੱਚ ਮੌਜੂਦ, ਤਾਂ ਤੁਹਾਨੂੰ ਦੀਵਾਲੀ ਦੀਆਂ ਰੌਣਕਾਂ ਦਿਖਾਈਆਂ ਨੇ, ਰੌਣਕਾਂ ਦੇ ਨਾਲ ਨਾਲ ਲੋਕਾਂ ਦੇ ਨਾਲ ਤੁਹਾਨੂੰ ਐਕਸਪੀਰੀਅੰਸ ਵੀ ਦੱਸਿਆ ਹੈ ਕਿ ਇਸ ਵਾਰ ਦੀ ਦੀਵਾਲੀ ਵਧੀਆ ਸੀਗੀ ਜਾਂ ਪਿਛਲੇ ਵਾਰ ਦੀ ਵਧੀਆ ਸੀ, ਜਾਂ ਕੀ ਕੀ ਉਹਨਾਂ ਨੇ ਬਚਪਨ ਦੇ ਟਾਈਮ ਤੋਂ ਵੀ ਜਿਹੜੇ ਐਕਸਪੀਰੀਅੰਸ ਸੀਗੇ ਉਹ ਲਿੱਤੇ ਹੋਏ ਸੀਗੇ। ਤਾਂ ਫਿਰ ਮੁੜ ਹਾਜ਼ਰ ਹੋਵਾਂਗੇ ਜੀ Vasda Punjab ਦੇ ਨਾਲ। ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਸੈਮਨ ਰਿਆੜ, Vasda Punjab.